ਔਨ the record ਕਹਿ ਰਿਹਾ ਕਿ ਸਰਕਾਰ ਨੂੰ ਜਾਨ ਤੇ ਖਤਰਾ ਆ ਕਿ ਲੋਕ ਇਹਨੂੰ ਅੰ.ਮ੍ਰਿ.ਤ.ਪਾ.ਲ ਨੂੰ ਪਿਆਰ ਕਰਦੇ ਆ। ਉਹਨਾਂ ਨੂੰ ਇਹ ਡਰ ਆ ਵੀ ਜੇਕਰ ਉਹ ਪੰਜਾਬ ਚ ਆਉਂਦਾ ਤੇ ਉਹਦੀ ਸਰਕਾਰ ਬਣ ਸਕਦੀ ਆ।
ਭਾਈ ਅੰ.ਮ੍ਰਿ.ਤ.ਪਾ.ਲ ਸਿੰਘ ਖਾਲਸਾ, ਜਿਨ੍ਹਾਂ ਨੂੰ ਛੱਬੀ ਸੌ ਕਿਲੋਮੀਟਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ, ਕਾਹਦੇ ਵਾਸਤੇ ਕੀਤਾ? ਉਹਨਾਂ ਨੇ ਕੋਈ ਪੰਜਾਬ ਵਾਸਤੇ ਮਾੜਾ ਕੀਤਾ? ਭਗਵੰਤ ਸਿੰਘ ਮਾਨ ਇਹ ਆਪਣੀ ਚਲਾਈ ਜਾਂਦੇ ਆ, ਤੇ ਜਿੱਦਣ ਅਸੀਂ ਆਪਣੀ ਚਲਾਵਾਂਗੇ ਇਹਨੂੰ ਫਿਰ ਪਤਾ ਲੱਗੂਗਾ। ਜਿੰਨੇ ਮਰਜ਼ੀ ਧੱਕੇਸ਼ਾਹੀ ਕਰ ਲੇ, ਪਰ ਭਾਈ ਅੰ.ਮ੍ਰਿ.ਤ.ਪਾ.ਲ ਸਿੰਘ ਖਾਲਸਾ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਬਣੂ ਬਣੂ ਬਣੂ, ਜਿੱਥੇ ਮਰਜ਼ੀ ਧੱਕੇਸ਼ਾਹੀ ਕਰ ਲੈਣ।
ਪੰਜਾਬ ਸਰਕਾਰ ਨੂੰ ਸਲਾਹ ਦੇਣਾ ਚਾਹੁੰਦਾ, ਦੋਹਰੀ ਨੀਤੀ ਨਾ ਅਪਣਾਈਏ। ਇਹ ਨਾ ਹੋਵੇ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲਣੀਆਂ ਪੈਣ।
ਤੁਸੀਂ ਵੇਖੋ ਕਿ ਤਿੰਨ ਸਾਲ ਤੋਂ ਅੰਦਰ ਸੀ, ਜਿਹੜੀ ਤਿੰਨ ਸਾਲ ਤੋਂ ਪੰਜਾਬ 'ਚ ਅੱਗ ਲੱਗੀ, ਉਹ ਭਗਵੰਤ ਮਾਨ ਨੂੰ ਨਹੀਂ ਦਿਸਦੀ।
ਆਹ ਵੇਖੋ ਜੋ ਕਿਹਾ ਵਾ, ਸੂਹੇ ਰੰਗ ਦੇ ਨਾਲ ਅਸੀਂ ਲਿਖ ਕੇ ਲਿਆਂਦਾ ਏ ਕਿ ਹਕੂਮਤ ਇਹ ਵੇਖ ਲੇ ਕਿ ਸਾਨੂੰ ਧੱਕ ਕੇ ਖਾਣਾ ਕਿੱਧਰ ਨੂੰ ਆ।
ਅਸੀਂ ਕਹਿੰਦੇ ਪੈਰੋਲ ਦਿਓ ਉਹਨਾਂ ਨੂੰ, ਜੇ ਪੈਰੋਲ ਨਾ ਦੇਣਗੇ ਦੋ ਹਜ਼ਾਰ ਸਤਾਈ 'ਚ ਉਹਨਾਂ ਨੂੰ ਐਮਪੀ ਦਾ ਬਣਾ ਕੇ ਅਸੀਂ ਬਾਹਰ ਕੱਢਾਂਗੇ। ਇਹ ਮੇਰਾ ਵਾਅਦਾ, ਜਿੰਨੇ ਮਰਜ਼ੀ ਪੰਜਾਬ ਧੱਕੇਸ਼ਾਹੀ ਕਰ ਲੇ।
ਕੋਈ ਪਾਰਟੀ ਨਾ ਵੇਖੋ, ਤੁਸੀਂ ਇਹ ਵੇਖੋ ਵੀ ਜਿੱਥੇ ਧੱਕਾ ਹੁੰਦਾ, ਹੱਕ ਸੱਚ ਦੀ ਗੱਲ ਆ, ਉੱਥੇ ਨਾਲ ਖੜੋ।
ਭਾਈ ਅੰ.ਮ੍ਰਿ.ਤ.ਪਾ.ਲ ਸਿੰਘ ਜਾ ਕੇ ਜਦੋਂ ਇਹਨਾਂ ਉਹਨਾਂ ਨਾਲ ਗੱਲ ਕਰੂਗਾ ਨਾ, ਉਹਨਾਂ ਦੇ ਮ- ਅੱਗੇ ਟਿਕ ਨਹੀਂ ਸਕਦੇ, ਇਹ ਡਰਦੇ ਨੇ।
ਇੱਕ ਬਲਾਤਕਾਰੀ ਸਰਸੇ ਵਾਲਾ, ਉਹਨੂੰ ਬਾਰ-ਬਾਰ ਮਹੀਨੇ ਬਾਅਦ ਪੈਰੋਲ ਦੇ ਦਿੰਦੇ ਆ, ਤੇ ਭਾਈ ਅੰ.ਮ੍ਰਿ.ਤ.ਪਾ.ਲ ਸਿੰਘ ਨੂੰ ਇੱਕ ਵਾਰੀ ਪੈਰੋਲ ਨਹੀਂ ਦਿੱਤੀ ਜਾਂਦੀ। ਜਿਹੜੇ ਬੰਦੀ ਸਿੰਘ ਨੇ ਆਪਾਂ ਤੀਹ ਤੀਹ ਸਾਲ, ਪੈਂਤੀ ਪੈਂਤੀ ਸਾਲ ਹੋ ਗਏ ਜੇਲ੍ਹਾਂ 'ਚ ਬੰਦ ਨੇ, ਉਹਨਾਂ ਨੂੰ ਇੱਕ ਵਾਰੀ ਪੈਰੋਲ ਨਹੀਂ ਦਿੱਤੀ ਜਾ ਰਹੀ। ਕਿਉਂ ਨਹੀਂ ਦਿੱਤੀ ਜਾ ਰਹੀ? ਇਹ ਸਰਕਾਰ ਦੀਆਂ ਨਲਾਇਕੀਆਂ, ਇਹ ਸਰਕਾਰ ਦੀ ਜਿਹੜੀ ਧੱਕੇਸ਼ਾਹੀ ਹੁੰਦੀ ਆ।
ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ R P D twenty four channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਗਰਾਊਂਡ ਦੀ ਅੱਜ, ਜਿੱਥੇ ਕਿ ਅਕਾਲੀ ਦਲ ਵਾਰਿਸ ਪੰਜਾਬ ਵੱਲੋਂ ਅੱਜ ਵੱਡੀ ਜਿਹੜੀ ਕਿ ਰੋਸ ਰੈਲੀ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਦੇ ਖਿਲਾਫ, ਭਾਈ ਅੰ.ਮ੍ਰਿ.ਤ.ਪਾ.ਲ ਸਿੰਘ ਨੂੰ ਜਿਹੜਾ ਕਿ ਪੈਰੋਲ ਨਾ ਦਿੱਤੀ ਜਾਂਦੀ। ਤੁਸੀਂ ਦੇਖ ਸਕਦੇ ਹੋ ਵੱਡੀ ਤਾਦਾਦ ਵਿੱਚ ਜਿਹੜਾ ਕਿ ਇਕੱਠ ਜਿਹੜਾ ਇੱਥੇ ਤੁਸੀਂ ਵੇਖਣ ਨੂੰ ਤੁਹਾਨੂੰ ਮਿਲ ਰਿਹਾ ਅਤੇ ਵੱਡੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ। ਇੱਥੇ ਅ, ਤੁਸੀਂ ਦੇਖ ਸਕਦੇ ਹੋ ਹੱਥਾਂ ਵਿੱਚ ਜਿਹੜੇ ਅ, ਭਾਈ ਅੰ.ਮ੍ਰਿ.ਤ.ਪਾ.ਲ ਸਿੰਘ ਅਤੇ ਬਾਬਾ ਜੀ ਦੀ ਫੋਟੋ ਵਾਲੀ। ਕੀ ਕਹਿਣਾ ਚਾਹੋਗੇ ਜਿਹੜਾ ਅੱਜ ਇੱਕ ਵੱਡੀ ਰੋਸ ਰੈਲੀ ਕੱਢੀ ਜਾ ਰਹੀ ਹੈ ਪੰਜਾਬ ਸਰਕਾਰ ਦੇ ਖਿਲਾਫ?
ਜੀ, ਅਸੀਂ ਤੇ ਕੀ ਕਹਿਣਾ ਹੈ, ਦੁਨੀਆ ਦੇ ਵੱਡਿਆਂ ਫਿਲਾਸਫਰਾਂ ਨੇ ਆਹ ਵੇਖੋ ਜੋ ਕਿਹਾ ਵਾ, ਸੂਹੇ ਰੰਗ ਦੇ ਨਾਲ ਅਸੀਂ ਲਿਖ ਕੇ ਲਿਆਂਦਾ ਏ ਕਿ ਹਕੂਮਤ ਇਹ ਵੇਖ ਲੇ ਕਿ ਸਾਨੂੰ ਧੱਕ ਕੇ ਖਾਣਾ ਕਿੱਧਰ ਨੂੰ ਆ।
ਅਸੀਂ ਇੱਥੇ ਪੀਸ ਚਾਹੁੰਦੇ ਆ ਪੰਜਾਬ ਦੀ ਧਰਤੀ ਦੇ ਉੱਤੇ, ਪਰ ਇਹ ਇਹ ਪੀਸ ਜਿੰਨਾ ਚਿਰ ਇਨਸਾਫ ਨਹੀਂ ਹੋਊਗਾ ਕਦੀ ਵੀ, ਮਤਲਬ ਕਿ ਦੁਨੀਆ ਦਾ ਇਤਿਹਾਸ ਪੜ੍ਹ ਕੇ ਵੇਖ ਲਓ, ਜਿੱਥੇ ਜਿੱਥੇ ਅਨਜਸਟਿਸ ਹੋਇਆ ਵਾ, ਜਿੱਥੇ ਇਨਸਾਫ ਨਹੀਂ ਮਿਲਿਆ, ਉੱਥੇ ਪੀਸ ਨਹੀਂ ਕਾਇਮ ਰਹਿ ਸਕਦਾ। ਆਹ ਸਾਨੂੰ ਪੁਲਿਸ ਦੀ ਇੱਥੇ ਲੋੜ ਨਹੀਂ ਹੈਗੀ, ਇਹ ਡਾਂਗਾਂ ਫੜ ਕੇ ਸਿਰਫ ਸਾਨੂੰ ਨਾ ਡਰਾਉਣ ਦੀ ਕੋਸ਼ਿਸ਼ ਕਰਦੇ ਆ, ਵੀ ਇੱਥੇ ਪੁੱਛਦੇ ਆ ਵੀ ਤੁਸੀਂ ਕਿੱਥੋਂ ਆਏ ਜੇ, ਹਨਾ। ਇਹ ਜਿਹੜਾ ਸ਼ਹਿਰ ਹੈ ਇੱਥੇ ਸਾਡਾ ਦਾਅਵਾ ਵਾ ਅੰਮ੍ਰਿਤਸਰ ਸ਼ਹਿਰ ਦੇ ਉੱਤੇ। ਇੱਥੇ ਪ੍ਰੋਟੈਸਟ ਕਰਨ ਤੋਂ ਵੀ ਜੇ ਜ਼ਿਆਦਾ ਵੱਡੀ ਗਿਣਤੀ ਹੋ ਗਈ ਤੇ ਨੋ ਡਾਊਟ ਇਹ ਸਾਨੂੰ ਇੱਥੇ ਵੀ ਡਿਸਟਰਬ ਕਰਨਗੇ।
ਪਰ ਕਿਉਂ ਇਸ ਤਰ੍ਹਾਂ ਤੁਹਾਨੂੰ ਤੰਗ ਪਰੇਸ਼ਾਨ ਕਰ ਰਹੇ ਨੇ? ਤੁਸੀਂ ਤੇ ਆਪਣੀ ਹੱਕੀ ਆਵਾਜ਼ ਵਾਸਤੇ ਭਾਈ ਅੰ.ਮ੍ਰਿ.ਤ.ਪਾ.ਲ ਸਿੰਘ ਦੇ ਹੱਕ ਵਿੱਚ ਆਏ ਹੋ, ਫਿਰ ਕਿਉਂ ਇੱਥੇ ਤੰਗ ਕੀਤਾ ਜਾ ਰਿਹਾ?
ਥੋੜਾ ਜਿਹਾ ਮਤਲਬ ਕਿ ਅਸੀਂ ਇਹ ਵੇਖੀਏ ਕਿ ਆਮ ਬੰਦੇ ਦਾ ਕੀ ਹਾਲ ਹੋਊਗਾ ਜਦੋਂ ਇੱਥੇ ਜਿਹੜਾ ਇਹ ਲੋਕਤਾਂਤਰਿਕ ਢਾਂਚਾ ਵਾ, ਜਦੋਂ ਇਹ ਲੋਕਤਾਂਤਰਿਕ ਢਾਂਚੇ ਦੇ ਵਿੱਚ ਹੀ ਜਿਹੜਾ ਬੰਦਾ ਅਸੀਂ ਜਿਤਾ ਕੇ ਭੇਜਿਆ ਉਹਨੂੰ ਗੱਲ ਤੇ ਕਰ ਲੈਣ ਦੇਣ। ਇੱਥੇ ਕਹਿੰਦੇ ਨੇ ਜੀ ਇੱਥੇ ਕਹਿੰਦੇ ਨੇ ਜੀ ਇਹ ਜੀ ਫਲਾਣੇ ਬੰਦੇ ਜੀ ਫਲਾਣੇ ਨੂੰ ਗੱਲ ਨਹੀਂ ਕਰਨ ਦਿੰਦੇ, ਚਾਹੇ ਮੋਦੀ ਹੁਣੀ ਹੋ ਗਏ, ਚਾਹੇ ਕੇਜਰੀਵਾਲ ਹੁਣੀ ਹੋ ਗਏ। ਸਾਡੇ ਵਾਲੇ ਬੰਦੇ ਨੂੰ ਮਾੜਾ ਜਿਹਾ ਗਾਂਹ ਤੇ ਕਰਕੇ ਵੇਖੋ ਇਹਨਾਂ ਦਾ ਬਣਦਾ ਕੀ ਆ। ਉਹਨੂੰ ਕੂਣ ਤੇ ਦੇਣ ਮਾਸਾ ਕੁ, ਉਹਨੂੰ ਕੂਣ ਨਹੀਂ ਦਿੰਦੇ। ਜੇ ਉੱਥੇ ਉਹਨਾਂ ਦੇ ਸਾਹਮਣੇ ਸਾਡਾ ਦਮਾਲੇ ਵਾਲਾ ਭਾਈ ਭਾਈ ਅੰ.ਮ੍ਰਿ.ਤ.ਪਾ.ਲ ਸਿੰਘ ਜਾ ਕੇ ਜਦੋਂ ਇਹਨਾਂ ਉਹਨਾਂ ਨਾਲ ਗੱਲ ਕਰੂਗਾ ਨਾ, ਉਹਨਾਂ ਦੇ ਅੱਗੇ ਟਿਕ ਨਹੀਂ ਸਕਦੇ, ਇਹ ਡਰਦੇ ਨੇ। ਅਸੀਂ ਆਪਣੇ ਬੱਚਿਆਂ ਨੂੰ ਗੁਰੂ ਘਰਾਂ ਵਿੱਚ ਭੇਜਦੇ ਹਾਂ। ਕਿਉਂ ਭੇਜਦੇ ਹਾਂ? ਅਸੀਂ ਆਪਣੇ ਬੱਚਿਆਂ ਨੂੰ ਗੁਰੂ ਘਰਾਂ ਦੇ ਵਿੱਚ ਤਾਂ ਭੇਜਦੇ ਹਾਂ ਕਿ ਇਹ ਗੁਰੂ ਘਰਾਂ ਦੇ ਵਿੱਚੋਂ ਜਾ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਦੱਸੇ ਹੋਏ ਮਾਰਗ ਤੇ ਚੱਲਣ। ਤੇ ਜਿਹੜੇ ਬੰਦੇ ਸਾਡੇ ਜਿਹੜੇ ਸਾਡੇ ਬੱਚੇ ਜਿਹੜੇ ਇੰਨੇ ਇੰਟੈਲੀਜੈਂਟ ਨੇ, ਜਦੋਂ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਦੱਸੇ ਹੋਏ ਮਾਰਗ ਤੇ ਚੱਲਦੇ ਨੇ ਤਾਂ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਦੇ ਦਿੰਦੇ ਨੇ। ਜਾਂ ਤੇ ਇਦਾਂ ਕਰਨ ਵੀ ਸਾਡੇ ਇੱਥੇ ਇਹ ਸਿੱਧੇ ਤੌਰ ਤੇ ਕਹਿ ਦੇਣ ਵੀ ਇੱਥੇ ਗੁਰਦੁਆਰੇ ਨਾ ਖੋਲੋ, ਕਿਉਂਕਿ ਇਹ ਗੁਰੂ ਘਰਾਂ ਦੀ ਫਿਲਾਸਫੀ ਆ ਜਿੱਤੇ ਜਦੋਂ ਬੰਦੇ ਚੱਲਦੇ ਨੇ ਤਾਂ ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਦੇ ਦਿੰਦੇ ਨੇ। ਇਹ ਜਿਹੜਾ ਗੁਰੂ ਨਾਨਕ ਦੇਵ ਜੀ ਦੀ ਫਿਲਾਸਫੀ ਆ, ਉਹਦੀ ਇੰਡੀਆ ਦੇ ਨਾਲ ਟੱਕਰ ਪੈਣ ਡਈ ਆ, ਉਹਦੇ ਵਿੱਚੋਂ ਇਹ ਜਿਹੜੇ ਚੀਜ਼ਾਂ ਨਿਕਲ ਕੇ ਆਈਆਂ ਨੇ ਜੀ।
ਮੈਨੂੰ ਦੱਸੋ ਵੀ ਭਾਈ ਅੰ.ਮ੍ਰਿ.ਤ.ਪਾ.ਲ ਸਿੰਘ ਦਾ ਕਸੂਰ ਕੀ ਸੀ? ਕੀ ਲੱਗਦਾ ਸੀ ਵੀ ਸਿਰਫ ਜਿਹੜੇ ਨਸ਼ਿਆਂ ਤੇ ਰਾਹ ਵੱਲ ਤੁਰੇ ਸੀ ਉਹਨਾਂ ਬੱਚਿਆਂ ਨੂੰ ਸਿੱਧੇ ਰਾਹ ਲਾਉਣਾ, ਅੰਮ੍ਰਿਤਪਾਨ ਛਕਾਉਣਾ, ਇਹ ਕਸੂਰ ਸੀ ਭਾਈ ਅੰ.ਮ੍ਰਿ.ਤ.ਪਾ.ਲ ਸਿੰਘ ਦਾ?
ਉਹਦਾ ਕਸੂਰ ਸਿਰਫ ਇੰਨਾ ਹੀ ਕਿ ਉਹ ਪੰਜਾਬ ਦਾ ਇੱਕ ਚੇਤੰਨ ਨੌਜਵਾਨ ਆ। ਉਸ ਨੌਜਵਾਨ ਦੇ ਅੰਦਰ ਇੰਨੀ ਸਟਰੈਂਥ ਆ ਕਿ ਉਹ ਤੁਹਾਡੇ ਬਾਕੀ ਚੇਤੰਨ ਬੰਦਿਆਂ ਨੂੰ ਇਕੱਠਿਆਂ ਕਰਕੇ ਇੱਕ ਪੋਲੀਟੀਕਲ, ਮਤਲਬ ਕਿ ਉਹਨਾਂ ਦਾ ਮੋਟਿਵ ਤੇ ਪੋਲੀਟੀਕਲ ਹੀ ਨਹੀਂ ਹੈਗਾ, ਪਰ ਜਿਹੜੀ ਸਾਨੂੰ ਸਾਡੇ ਛੇਵੇਂ ਪਾਤਸ਼ਾਹ ਨੇ ਦੱਸਿਆ ਹੈ ਕਿ ਤੁਸੀਂ ਪਾਤਸ਼ਾਹੀ ਦਾ ਦਾਅਵਾ ਇੱਥੇ ਰੱਖਣਾ ਹੈ, ਇਸ ਧਰਤੀ ਦੇ ਉੱਤੇ ਜਿਹੜਾ ਉਹਨਾਂ ਨੇ ਦਾਅਵਾ ਰੱਖਿਆ ਤੇ ਲੋਕ ਉਹਨਾਂ ਦੇ ਨਾਲ ਜੁੜੇ। ਨਸ਼ਾ ਛਡਾਉਣਾ ਉਹਨਾਂ ਦੇ ਕਈ ਕੰਮਾਂ ਦੇ ਵਿੱਚੋਂ ਇੱਕ ਕੰਮ ਹੀ। ਅਸੀਂ ਸਾਰਿਆਂ ਨੇ ਇਹ ਸੋਚੀਏ ਵੀ ਉਹਨਾਂ ਨੇ ਨਸ਼ਾ ਹੀ ਛਡਾਇਆ ਬਸ, ਉਹਨਾਂ ਉਹ ਉਹਨਾਂ ਦੇ ਬੜੇ ਜ਼ਿਆਦਾ ਕੰਮਾਂ ਦੇ ਵਿੱਚੋਂ ਇੱਕ ਇਹ ਵੀ ਕੰਮ ਹੈਗਾ ਸੀ ਕਿ ਜਿਹੜੀ ਸਾਡੀ ਨੌਜਵਾਨੀ, ਸਾਡਾ ਜਿਹੜਾ ਜਿਨੋਸਾਈਡ ਬੜੇ ਵੱਖ-ਵੱਖ ਢੰਗਾਂ ਦੇ ਨਾਲ ਕੀਤਾ ਜਾ ਰਿਹਾ ਹੈ। ਅਸੀਂ ਨਾ ਐਕਸਟਰੀਮ ਰਾਈਟ ਜਾਂਦੇ ਹਾਂ, ਨਾ ਐਕਸਟਰੀਮ ਲੈਫਟ ਜਾਂਦੇ ਹਾਂ, ਅਸੀਂ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਦੇ ਚੱਲਣ ਵਾਲੇ ਬੰਦੇ ਆ। ਇਹ ਸਾਨੂੰ ਧੱਕ ਧੱਕ ਕੇ ਤੇ ਜੇਲ੍ਹਾਂ ਦੇ ਵਿੱਚ ਸੁੱਟ ਰਹੇ ਆ। ਇੰਡੀਆ ਨੂੰ ਇਹ ਗੱਲ ਵੇਖਣੀ ਪਊਗੀ ਵੀ ਤੁਸੀਂ ਸਾਨੂੰ ਕਿਹੜਿਆਂ ਰਾਹਾਂ ਦੇ ਉੱਤੇ ਧੱਕ ਕੇ ਖਾਣਾ ਚਾਹੁੰਦੇ ਜੇ। ਅਸੀਂ ਅਸੀਂ ਇੱਥੇ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਤੇ ਹੀ ਖੜੇ ਆ।
ਅਸੀਂ ਸਭੇ ਸਾਂਝੀਵਾਲ ਸਦਾਇਣ ਵਾਲੇ ਫਲਸਫੇ ਤੇ ਖੜੇ ਆ, ਅਸੀਂ ਕਿਸੇ ਨੂੰ ਕੁਝ ਨਹੀਂ ਕਹਿੰਦੇ ਹੈਗੇ, ਪਰ ਜਿਹੜਾ ਇਹਨਾਂ ਨੇ ਸਾਡੇ ਨਾਲ ਧੱਕੇਸ਼ਾਹੀ ਕੀਤੀ ਆ, ਸਾਡੇ ਜਿੱਤੇ ਹੋਏ ਬੰਦਿਆਂ ਨੂੰ ਫੜ ਫੜ ਕੇ ਅੰਦਰ ਦੇਈ ਜਾਣ ਡੇ ਆ। ਇੱਥੇ ਜਿਹੜੇ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਇਹਨਾਂ ਨੇ ਕਿੰਨੇ ਬੰਦੇ ਸਾਡੇ ਫੜ ਕੇ ਡੱਕੇ ਹੋਏ ਆ, ਉਹਨਾਂ ਦਾ ਕੀ ਕਸੂਰ ਆ? ਉਹਨਾਂ ਦਾ ਕਸੂਰ ਵੀ ਇਹੋ ਹੀ ਆ ਕਿ ਉਹ ਸਿਰਫ ਚੇਤੰਨ ਨੌਜਵਾਨ ਨੇ, ਇੰਟੈਲੈਕਚੁਅਲ ਮਾਈਂਡ ਨੇ, ਉਹ ਉਹਨਾਂ ਦੇ ਕੋਲ ਆਈਡੀਆਜ਼ ਨੇ, ਜਿਹੜਾ ਜਿਹੜਾ ਆਈਡੀਆਜ਼ ਦੇ ਉੱਤੋਂ ਇਹ ਬਹੁਤ ਜ਼ਿਆਦਾ ਡਰਦੇ ਨੇ। ਇਹ ਸਾਡੇ ਆਈਡੀਆ ਨੂੰ ਉਹਨਾਂ ਨੇ, ਭਾਈ ਸਾਹਿਬ ਨੇ ਜਿਹੜੇ ਢੰਗ ਨਾਲ ਆਈਡੀਆ ਡਿਸਟ੍ਰੀਬਿਊਟ ਕੀਤਾ ਪੰਜਾਬ ਦੀ ਧਰਤੀ ਤੇ ਆਣ ਕੇ, ਉਹ ਜਿਹੜਾ ਆਈਡੀਆ ਇਹਨਾਂ ਆਪਣਾ ਨਿਊਜ਼ ਚੈਨਲਸ ਰਾਹੀਂ ਇਸ ਬਿਰਤਾਂਤ ਨੂੰ ਭੰਨਣ ਦੀ ਬਹੁਤ ਜ਼ਿਆਦਾ ਇਹਨਾਂ ਨੇ ਡੂੰਘੀਆਂ ਕੋਝੀਆਂ ਹਰਕਤਾਂ ਕੀਤੀਆਂ ਨੇ ਕਿ ਇਹ ਜਿਹੜੇ ਸੰਤ ਭਿੰਡਰਾਂ ਵਾਲਿਆਂ ਦੀ, ਅਸੀਂ ਸੰਤ ਭਿੰਡਰਾਂ ਵਾਲਿਆਂ ਦੀ ਸੋਚ ਤੇ ਪਹਿਰਾ ਦੇਣ ਵਾਲੇ ਬੰਦੇ ਆ ਤੇ ਦਿੰਦੇ ਰਵਾਂਗੇ। ਸਾਨੂੰ ਸਾਡੇ ਆਪਣੇ ਲੀਡਰ ਭਾਈ ਅੰ.ਮ੍ਰਿ.ਤ.ਪਾ.ਲ ਸਿੰਘ ਤੇ ਪੂਰਾ ਭਰੋਸਾ ਵਾ। ਉਹਨਾਂ ਨੇ ਪਹਿਲਾਂ ਤੋਂ ਕਹਿਤਾ ਸੀ ਕਿ ਆਹ ਜਿਹੜਾ ਮੇਰਾ ਕੱਲਾ ਕੱਲਾ ਕਿਹਾ ਹੋਇਆ ਬਚਨ ਆ, ਅਸੀਂ ਇੱਥੋਂ ਪਿੱਛੇ ਨਹੀਂ ਹਟਾਂਗੇ। ਉਹਨਾਂ ਨੇ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੀ ਗੱਲ ਕੀਤੀ, ਉਹਨਾਂ ਨੇ ਆਪਣੇ ਫਲਸਫਿਆਂ ਨੂੰ ਬਚਾਉਣ ਦੀ ਗੱਲ ਕੀਤੀ। ਇਸ ਮਤਲਬ ਇਹਨਾਂ ਨੂੰ ਇੰਨੀ ਕੁ ਜ਼ਿਆਦਾ ਤਕਲੀਫ ਆ ਸਿੱਖ ਫਲਸਫੇ ਤੋਂ, ਤੇ ਫਿਰ ਜੋ ਇਹਨਾਂ ਨੇ ਫੈਸਲਾ ਕਰਨਾ ਚੱਜ ਨਾਲ ਕਰ ਦੇਣੇ ਦਾ ਇਹ ਮਤਲਬ ਥੋੜੀ ਕਿ ਸਾਡੇ ਸੁਹਿਰਦ ਬੰਦਿਆਂ ਨੂੰ ਫੜ ਫੜ ਜੇਲ੍ਹਾਂ 'ਚ ਡੱਕੀ ਜਾਣ ਜੀ।
ਆ ਬਿਲਕੁਲ ਤੁਸੀਂ ਦੇਖ ਸਕਦੇ ਹੋ, ਲਗਾਤਾਰ ਤੁਹਾਨੂੰ ਤਸਵੀਰਾਂ ਸਾਂਝੀ ਕਰਾਂਗੇ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਗਰਾਊਂਡ ਦੀਆਂ, ਜਿੱਥੇ ਕਿ ਅੱਜ ਵੱਡੀ ਤਾਦਾਦ ਵਿੱਚ ਜਿਹੜੇ ਕਿ ਅਕਾਲੀ ਦਲ ਵਾਰਿਸ ਪੰਜਾਬ ਵੱਲੋਂ ਜਿਹੜਾ ਅੱਜ ਜਥੇਬੰਦੀਆਂ ਜਿਹੜੀਆਂ ਨੇ ਉਹ ਇਕੱਠੀਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ। ਭਾਈ ਸਾਹਿਬ, ਕੀ ਕਹਿਣਾ ਚਾਹੋਗੇ? ਹੱਥ 'ਚ ਤੁਸੀਂ ਸਲੋਗਨ ਫੜਿਆ ਵਾ ਪੰਜਾਬ ਸਰਕਾਰ ਦੇ ਖਿਲਾਫ ਹੀ, ਪੰਜਾਬ ਸਰਕਾਰ ਮੁਰਦਾਬਾਦ, ਕੀ ਕਹਿਣਾ ਚਾਹੋਗੇ ਇੱਥੇ?
ਇਹ ਬਿਲਕੁਲ ਜੀ ਸੱਚਾਈ ਆ ਜੀ, ਸਰਕਾਰ ਪੰਜਾਬ ਮੁਰਦਾਬਾਦ। ਤੇ ਜੇ ਸਾਡੀਆਂ ਗੱਲਾਂ ਸੁਣੇ ਤੇ ਸਾਨੂੰ ਇੱਥੇ ਇਕੱਠਾ ਹੁੰਦਾ ਸਾਨੂੰ ਸਾਹ ਥੋੜੀ ਚੜਿਆ। ਭਾਈ ਅੰ.ਮ੍ਰਿ.ਤ.ਪਾ.ਲ ਸਿੰਘ ਖਾਲਸਾ ਜਿਨ੍ਹਾਂ ਨੂੰ ਛੱਬੀ ਸੌ ਕਿਲੋਮੀਟਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ, ਕਾਹਦੇ ਵਾਸਤੇ ਕੀਤਾ? ਉਹਨਾਂ ਨੇ ਕੋਈ ਪੰਜਾਬ ਵਾਸਤੇ ਮਾੜਾ ਕੀਤਾ? ਉਹਨਾਂ ਨੇ ਕਿਹਾ ਨਸ਼ਾ ਛਡਾਇਆ, ਉਹਨਾਂ ਨੇ ਚੰਗਾ ਇੱਕ ਭਵਿੱਖ ਬਾਣੀ ਕਿ ਸਾਡਾ ਪੰਜਾਬ ਜਿਹੜਾ ਵਧੀਆ ਹੱਸਦਾ ਵਸਦਾ ਵਸੇ, ਪਰ ਪੰਜਾਬ ਸਰਕਾਰ ਨੇ ਉਹਨਾਂ ਨੂੰ ਇੰਨੇ ਦੂਰ ਕਰਤਾ। ਇੱਕ ਐਮਪੀ ਹੋਣ ਤੇ ਵੀ ਉਹਨਾਂ ਨੂੰ ਬਾਹਰ ਨਹੀਂ ਕੱਢਿਆ ਜਾਂਦਾ, ਪੈਰੋਲ ਨਹੀਂ ਦਿੱਤੀ ਜਾਂਦੀ। ਇੱਕ ਸਰਸੇ ਵਾਲੇ ਨੂੰ ਬਾਰ-ਬਾਰ ਪੈਰੋਲ ਦਿੱਤੀ ਜਾਂਦੀ ਆ। ਕਿਉਂ ਦਿੱਤੀ ਜਾਂਦੀ ਆ? ਸਰਕਾਰ ਦੀ ਸ਼ਹਿ ਦਿੱਤੀ ਜਾਂਦੀ ਆ। ਇੱਕ ਬਲਾਤਕਾਰੀ ਸਰਸੇ ਵਾਲਾ, ਉਹਨੂੰ ਬਾਰ-ਬਾਰ ਮਹੀਨੇ ਬਾਅਦ ਪੈਰੋਲ ਦੇ ਦਿੰਦੇ ਆ, ਤੇ ਭਾਈ ਅੰ.ਮ੍ਰਿ.ਤ.ਪਾ.ਲ ਸਿੰਘ ਨੂੰ ਇੱਕ ਵਾਰੀ ਪੈਰੋਲ ਨਹੀਂ ਦਿੱਤੀ ਜਾਂਦੀ। ਜਿਹੜੇ ਬੰਦੀ ਸਿੰਘ ਨੇ ਆਪਾਂ ਤੀਹ ਤੀਹ ਸਾਲ, ਪੈਂਤੀ ਪੈਂਤੀ ਸਾਲ ਹੋ ਗਏ ਜੇਲ੍ਹਾਂ 'ਚ ਬੰਦ ਨੇ, ਉਹਨਾਂ ਨੂੰ ਵੀ ਇੱਕ ਵਾਰੀ ਪੈਰੋਲ ਨਹੀਂ ਦਿੱਤੀ ਜਾ ਰਹੀ। ਕਿਉਂ ਨਹੀਂ ਦਿੱਤੀ ਜਾ ਰਹੀ? ਇਹ ਸਰਕਾਰ ਦੀਆਂ ਨਲਾਇਕੀਆਂ, ਇਹ ਸਰਕਾਰ ਦੀ ਜਿਹੜੀ ਧੱਕੇਸ਼ਾਹੀ ਹੁੰਦੀ ਆ। ਅੱਜ ਸਾਡੀ ਜਿਹੜੀ ਇੱਥੇ ਕਾਫਲਾ ਸਿੰਘਾਂ ਦਾ ਇਕੱਠਾ ਹੋਇਆ ਆ, ਅੱਜ ਭਾਈ ਅੰ.ਮ੍ਰਿ.ਤ.ਪਾ.ਲ ਸਿੰਘ ਜੀ ਇੱਕ ਇੱਕ ਤਰੀਕ ਨੂੰ ਜਿਹੜਾ ਸੈਸ਼ਨ ਸ਼ੁਰੂ ਹੋਣਾ ਸੀ, ਉਹਨਾਂ ਨੂੰ ਪੈਰੋਲ ਨਹੀਂ ਦਿੱਤੀ ਜਾਂਦੀ। ਬਾਰ-ਬਾਰ ਬਾਰ-ਬਾਰ ਧੱਕੇਸ਼ਾਹੀ ਰੱਦ ਕੀਤੀ ਜਾਈ, ਰੱਦ ਕੀਤੀ ਜਾਈ। ਫਿਰ ਅੱਜ ਅਸੀਂ ਵੱਡਾ ਫੈਸਲਾ ਲਿਆ, ਅੱਜ ਭਾਈ ਅੰ.ਮ੍ਰਿ.ਤ.ਪਾ.ਲ ਸਿੰਘ ਦੇ ਹੱਕ ਦੇ ਵਿੱਚ ਲਾਡਲੀਆਂ ਗੁਰੂ ਕੀਆਂ ਫੌਜਾਂ ਆਈਆਂ, ਆਪਾਂ ਜਕਾਰੇ ਵੀ ਛੱਡਾਂਗੇ, ਉਹਨਾਂ ਦੀ ਹੱਕ ਦੀ ਗੱਲ ਕਰਾਂਗੇ, ਉਹਨਾਂ ਨੂੰ ਪੈਰੋਲ ਦਿੱਤੀ ਜਾਵੇ।
ਪਰ ਸਰਕਾਰਾਂ ਕਹਿੰਦੀਆਂ ਵੀ ਜੇਕਰ ਭਾਈ ਅੰ.ਮ੍ਰਿ.ਤ.ਪਾ.ਲ ਸਿੰਘ ਆ ਗਏ ਤੇ ਉਹਨਾਂ ਜਿਹੜਾ ਬਿਆਨ ਦੇਣਾ, ਭਾਸ਼ਣ ਦੇਣਾ ਵਾ, ਕਹਿੰਦੇ ਪੰਜ ਦਰਿਆਵਾਂ ਨੂੰ ਜਿਹੜਾ ਅੱਗ ਲਾ ਸਕਦਾ, ਇਸ ਤਰ੍ਹਾਂ ਕਹਿੰਦੇ ਭਾਸ਼ਣ ਦੇਣਾ, ਸਰਕਾਰਾਂ ਨੂੰ ਇਹ ਫਿਕਰ ਪੈ ਗਈ ਉਹਨਾਂ ਦੀ।
ਮੈਨੂੰ ਇਹ ਨਹੀਂ ਪਤਾ ਲੱਗਣ ਦਿਆ ਸਰਕਾਰਾਂ ਨੂੰ ਕਿ ਭਾਈ ਅੰ.ਮ੍ਰਿ.ਤ.ਪਾ.ਲ ਸਿੰਘ ਕੋ ਕਿਉਂ ਖਤਰਾ ਇਹਨਾਂ ਨੂੰ, ਕਿਹੜੇ ਪੰਜਾਂ ਪਾਣੀਆਂ ਨੂੰ ਅੱਗ ਲਾਉਂਦੇ। ਜੇ ਭਾਈ ਅੰ.ਮ੍ਰਿ.ਤ.ਪਾ.ਲ ਸਿੰਘ ਦੁਬਈ ਤੋਂ ਜਦੋਂ ਇੱਥੇ ਪੰਜਾਬ ਦੀ ਧਰਤੀ ਤੇ ਪਰਤੇ, ਭਾਈ ਸਾਹਿਬ ਨੇ ਕਿੰਨੀ ਕੁ ਅੱਗ ਲਾਤੀ ਪੰਜਾਬ ਨੂੰ, ਇਹ ਦੱਸੋ।
ਇਹ ਸਰਕਾਰਾਂ ਦੀਆਂ ਬੇਮਲੂਕੀਆਂ, ਇਹ ਭਗਵੰਤ ਸਿੰਘ ਮਾਨ ਇਹ ਆਪਣੀ ਚਲਾਈ ਜਾਂਦੇ ਆ, ਤੇ ਜਿੱਦਣ ਅਸੀਂ ਆਪਣੀ ਚਲਾਵਾਂਗੇ ਇਹਨੂੰ ਫਿਰ ਪਤਾ ਲੱਗੂਗਾ। ਜਿੰਨਾ ਮਰਜ਼ੀ ਧੱਕੇਸ਼ਾਹੀ ਕਰ ਲੇ, ਪਰ ਭਾਈ ਅੰ.ਮ੍ਰਿ.ਤ.ਪਾ.ਲ ਸਿੰਘ ਖਾਲਸਾ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਬਣੂ ਬਣੂ ਬਣੂ, ਜਿੱਥੇ ਮਰਜ਼ੀ ਧੱਕੇਸ਼ਾਹੀ ਕਰ ਲੈਣ। ਜੇ ਹੁਣ ਉਹਨਾਂ ਨੂੰ ਪੈਰੋਲ ਦੇ ਦੇਣਗੇ ਠੀਕ ਆ, ਅਸੀਂ ਕਹਿੰਦੇ ਪੈਰੋਲ ਦਿਓ ਉਹਨਾਂ ਨੂੰ। ਜੇ ਪੈਰੋਲ ਨਾ ਦੇਣਗੇ ਦੋ ਹਜ਼ਾਰ ਸਤਾਈ ਦੇ ਉਹਨਾਂ ਨੂੰ ਐਮਪੀ ਦਾ ਬਣਾ ਕੇ ਅਸੀਂ ਬਾਹਰ ਕੱਢਾਂਗੇ। ਇਹ ਮੇਰਾ ਵਾਅਦਾ, ਜਿੰਨੇ ਮਰਜ਼ੀ ਪੰਜਾਬ ਧੱਕੇਸ਼ਾਹੀ ਕਰ ਲੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਬੋਲੇ ਸੋ ਨਿਹਾਲ ਦੇ ਨਾਅਰੇ ਲੱਗ ਰਹੇ ਨੇ ਤੇ ਇਹੋ ਕਿਹਾ ਜਾ ਰਿਹਾ ਵੀ ਜਿੰਨਾ ਚਿਰ ਮਰਜ਼ੀ ਸਰਕਾਰਾਂ ਧੱਕੇ ਕਰ ਲੈਣ, ਆਉਣ ਵਾਲਾ ਜਿਹੜਾ ਮੁੱਖ ਮੰਤਰੀ ਆ ਪੰਜਾਬ ਭਾਈ ਅੰ.ਮ੍ਰਿ.ਤ.ਪਾ.ਲ ਸਿੰਘ ਖਾਲਸਾ ਹੀ ਹੋਣਗੇ। ਤੁਸੀਂ ਦੇਖਿਆ ਵੱਡੀ ਤਾਦਾਦ ਵਿੱਚ ਜਿਹੜੇ ਸਾਡੇ ਆਗੂ ਨੇ, ਸਾਡੀ ਸਿੱਖ ਜਥੇਬੰਦੀਆਂ ਜਿਹੜੀਆਂ ਨਾਲ ਹੋਈ ਨੇ। ਭਾਈ ਸਾਹਿਬ ਨਾਲ ਗੱਲਬਾਤ ਕਰਾਂਗੇ। ਭਾਈ ਸਾਹਿਬ, ਅੱਜ ਜਥੇਬੰਦੀਆਂ ਆਈਆਂ, ਵੱਡੀ ਆਵਾਜ਼ ਜਿਹੜੀ ਚੁੱਕੀ ਜਾ ਰਹੀ ਹੈ ਭਾਈ ਅੰ.ਮ੍ਰਿ.ਤ.ਪਾ.ਲ ਦੇ ਹੱਕ ਵਿੱਚ, ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਖੁਸ਼ੀ ਦੀ ਗੱਲ ਹੈ, ਜਿਵੇਂ ਅਸੀਂ ਪੰਜਾਬ ਯੂਨੀਵਰਸਿਟੀ ਦਾ ਮੋਰਚਾ ਫਤਿਹ ਕਰਕੇ ਆਏ ਹਾਂ, ਉੱਥੇ ਸਾਰਿਆਂ ਨੇ ਹੱਕ ਸੱਚ ਦੀ ਗੱਲ ਕੀਤੀ, ਏਕਤਾ ਦਾ ਸਬੂਤ ਦਿੱਤਾ। ਅੱਜ ਚੱਲਦਿਆਂ ਹੀ ਇੱਥੇ ਵੀ ਅਸੀਂ ਸਰਬੱਤ ਦਾ ਭਲਾ ਜਥੇਬੰਦੀ ਬਤੌਰ ਇੱਥੇ ਹੱਕ ਸੱਚ ਦੀ ਗੱਲ ਕਰਨੇ ਆਏ ਆ। ਚਾਹੇ ਉਹ ਭਾਈ ਅੰ.ਮ੍ਰਿ.ਤ.ਪਾ.ਲ ਸਿੰਘ ਹੋਵੇ, ਚਾਹੇ ਕੋਈ ਇੱਕ ਹੋਰ ਕੋਈ ਵਿਅਕਤੀ ਹੋਵੇ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ। ਮੈਂ ਸਿਰਫ ਤੇ ਸਿਰਫ ਇਹ ਪੰਜਾਬ ਸਰਕਾਰ ਨੂੰ ਸਲਾਹ ਦੇਣਾ ਚਾਹੁੰਦਾ ਕਿ ਆਪਾਂ ਦੋਹਰੀ ਨੀਤੀ ਨਾ ਅਪਣਾਈਏ। ਇਹ ਨਾ ਹੋਵੇ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲਣੀਆਂ ਪੈਣ। ਤੁਸੀਂ ਇਹ ਮਤ ਸੋਚੋ ਕਿ ਇਦਾਂ ਧੱਕੇਸ਼ਾਹੀ ਕਰਨਾ ਆਪਣਾ ਕੋਈ ਸਰਕਾਰ ਦਾ ਕੱਦ ਵੱਧਦਾ ਆ। ਇਹਦੇ ਨਾਲ ਜਿਹੜੀ ਆਮ ਜਨਤਾ ਆ, ਜਿਨ੍ਹਾਂ ਨੇ ਤੁਹਾਨੂੰ ਆਪਣੀ ਮਤ ਦਾਨ ਕਰਕੇ ਤੁਹਾਨੂੰ ਬਤੌਰ ਮੁੱਖ ਮੰਤਰੀ ਦੀ ਕੁਰਸੀ ਤੇ ਬਿਠਾਇਆ, ਤੁਹਾਨੂੰ ਜਿਹੜਾ ਪੂਰਨ ਬਹੁਮਤ ਦੇ ਕੇ ਤੇ ਪੰਜਾਬ ਸਰਕਾਰ ਦਾ ਰੂਪ ਦਿੱਤਾ। ਪੰਜਾਬ ਸਰਕਾਰ ਦਾ ਕੰਮ ਹੁੰਦਾ ਕਿ ਜਿਹੜੇ ਹਾਸ਼ੀਏ ਤੇ ਗਏ ਲੋਕ ਆ, ਦੱਬੇ ਕੁਚਲੇ ਲੋਕ ਆ, ਜਿਹੜੇ ਲੋਕਾਂ ਦੇ ਹੱਕ ਆ, ਉਹਨਾਂ ਨੂੰ ਸਮੇਂ ਸਿਰ ਦਿੱਤੇ ਜਾਣ, ਖੁਸ਼ਹਾਲ ਪੰਜਾਬ ਸਮਾਜ ਦੀ ਸਿਰਜਣਾ ਹੋਵੇ। ਪਰ ਯਾਰ ਬੜਾ ਦੁਖਦਾਈ ਆ ਕਿ ਜਿਹੜੇ ਇਹ ਕਿਰਤ ਕਰਨ ਵਾਲੇ ਲੋਕ ਆ, ਜਿਨ੍ਹਾਂ ਨੇ ਆਪਣੇ ਕੰਮਾਂ ਤੇ ਜਾਣਾ ਆ, ਅੱਜ ਉਹ ਇੱਕ ਜੋ ਕਾਨੂੰਨ ਦਾ ਬਤੌਰ ਇੱਕ ਪ੍ਰੋਟੋਕੋਲ ਆ ਕਿ ਇੱਕ ਚਾਹੇ ਉਹ ਮੈਂਬਰ ਪਾਰਲੀਮੈਂਟ ਆ, ਚਾਹੇ ਇੱਕ ਵਿਅਕਤੀ ਆ, ਉਹਨੂੰ ਪੈਰੋਲ ਦਿੱਤੀ ਜਾਣੀ ਚਾਹੀਦੀ ਆ। ਦੂਜਾ ਪੱਖ ਆ ਕਿ ਉਹਨਾਂ ਬਲਾਤਕਾਰੀਆਂ ਨੂੰ ਜਾਂ ਉਹਨਾਂ ਸਮਾਜ ਵਿਰੋਧੀ ਲੋਕਾਂ ਨੂੰ ਪੈਰੋਲ ਮਿਲਦੀ ਆ, ਪਰ ਫਿਰ ਪੰਜਾਬ ਦੇ ਲੋਕ ਪੰਜਾਬ ਨਾਲ ਹੀ ਧੱਕਾ ਕਰ ਰਹੇ ਆ। ਸੋ ਵੇਖੋ, ਸੈਂਟਰ ਸਰਕਾਰ ਦੇ ਵਿੱਚ ਰਵਨੀਤ ਬਿੱਟੂ ਦਾ ਬਿਆਨ ਆ ਰਿਹਾ ਕਿ ਬਾਕੀਆਂ ਨੂੰ ਪੈਰੋਲ ਮਿਲ ਸਕਦੀ ਆ ਤੇ ਅੰ.ਮ੍ਰਿ.ਤ.ਪਾ.ਲ ਨੂੰ ਕਿਉਂ ਨਹੀਂ। ਸੋ ਇੱਥੇ ਵੀ ਇੱਕ ਸਵਾਲ ਖੜਾ ਹੁੰਦਾ ਕਿ ਜਿਹੜਾ ਇੱਕ ਖੁਦ ਮਤਲਬ ਮਨ ਘੜਤ ਬੇਤੁਕੇ ਬਿਆਨ ਦੇਣ ਵਾਲਾ ਇਨਸਾਨ ਰਵਨੀਤ ਬਿੱਟੂ, ਜਿਹੜਾ ਕਿ ਪੰਜਾਬ ਵੱਲੋਂ ਭਾਜਪਾ ਦਾ ਚਹੇਤਾ ਆ, ਹਾਰਨ ਦੇ ਬਾਵਜੂਦ ਵੀ ਉਹਨੂੰ ਇੱਕ ਕੈਬਨਿਟ ਦਾ ਰੈਂਕ ਦਿੱਤਾ ਗਿਆ, ਜੇਕਰ ਉਹਦਾ ਬਿਆਨ ਆ ਗਿਆ, ਸੋ ਭਗਵੰਤ ਮਾਨ ਨੂੰ ਵੀ ਇਹ ਸਮਝਣਾ ਚਾਹੀਦਾ ਕਿ ਪਹਿਲਾਂ ਵੀ ਕੋਈ ਅੱਗ ਨਹੀਂ ਸੀ ਲੱਗੀ। ਜੇਕਰ ਭਾਈ ਅੰ.ਮ੍ਰਿ.ਤ.ਪਾ.ਲ ਜਾਂ ਉਹਦੀ ਟੀਮ ਵੱਲੋਂ ਕੋਈ ਕ੍ਰਾਈਮ ਕੀਤਾ ਗਿਆ ਤੁਹਾਡੀ ਨਿਗਾਹ 'ਚ, ਤੁਸੀਂ ਉਹਨੂੰ ਸਜ਼ਾ ਦਿੱਤੀ ਦੇ ਰਹੇ ਜੇ।
ਆਵਾਜ਼ ਚੁੱਕਣ ਵਾਸਤੇ, ਲੋਕਾਂ ਦੇ ਹੱਕਾਂ ਵਾਸਤੇ, ਲੋਕਾਂ ਦੇ ਜੇਕਰ ਕੋਈ ਹੱਕ ਸੱਚ ਦੀ ਵਿਕਾਸ ਦੀ ਗੱਲ ਹੁੰਦੀ ਆ ਤੇ ਫਿਰ ਇਹਨੂੰ ਕਿਉਂ ਦਬਾਇਆ ਜਾ ਰਿਹਾ? ਜੇਕਰ ਉਹ ਪੰਜਾਬ ਨਹੀਂ ਅਜੇ ਆ ਸਕਦਾ ਜਾਂ ਤੁਸੀਂ ਆਉਣ ਨਹੀਂ ਦੇ ਰਹੇ, ਉਹਨੂੰ ਲੋਕ ਸਭਾ 'ਚ ਆਵਾਜ਼ ਚੁੱਕਣ ਦਿਓ। ਜੇਕਰ ਤੁਹਾਨੂੰ ਲੱਗੂਗਾ ਕਿ ਉਹਦਾ ਕੋਈ ਬਿਆਨ ਸਮਾਜ 'ਚ ਅੱਗ ਲਾਉਣ ਵਾਲਾ, ਤੁਸੀਂ ਕਾਰਵਾਈ ਕਰ ਦਿਓ।
ਪਰ ਕੀ ਲੱਗਦਾ ਨਹੀਂ ਦਿੱਲੀ 'ਚ ਬੁਲਾਇਆ ਗਿਆ ਸੀ ਲੋਕ ਸਭਾ ਵਿੱਚ, ਉੱਥੇ ਭਾਸ਼ਣ ਦੇਣਾ ਸੀ, ਉੱਥੇ ਬਿਆਨ ਦੇਣਾ ਸੀ, ਪਰ ਪੰਜਾਬ ਨੂੰ ਕੀ ਖਤਰਾ ਪੈ ਗਿਆ, ਪੰਜਾਬ ਨੂੰ ਕੀ ਡਰ ਪੈ ਗਿਆ ਵੀ ਜਿਹੜਾ ਕਿਹੜਾ ਭਾਸ਼ਣ ਦੇਣਾ ਸੀ ਭਾਈ ਸਾਹਿਬ ਨੇ ਜਿਹੜਾ ਵੀ ਪੰਜ ਦਰਿਆਵਾਂ ਨੂੰ ਅੱਗ ਲਾ ਦੇਣਾ ਸੀ? ਸਰਕਾਰ ਦਾ ਇਹ ਕੀ ਬਿਆਨ ਹੈ?
ਯਾਰ ਮੈਂ ਇਹ ਕਹਿਣਾ ਕਿ ਸਰਕਾਰਾਂ ਦੇ ਨਾ ਇਹੋ ਜਿਹੇ ਬਿਆਨ ਜਿਹੜੇ ਲੋਕਾਂ ਦੇ ਵਿਕਾਸ ਹੋਣ ਵਾਲੇ ਆ ਨਾ, ਉੱਥੋਂ ਲੋਕਾਂ ਦਾ ਧਿਆਨ ਪਾਸੇ ਕਰਕੇ ਕਿ ਜਿਹੜਾ ਲੋਕਾਂ ਦਾ ਇੱਕ ਮਤਲਬ ਸਾਡੇ ਪ੍ਰਤੀ ਨਜ਼ਰੀਆ ਵਾ, ਸਵਾਲ ਆ, ਉਹਨਾਂ ਨੂੰ ਦੱਬਿਆ ਜਾਵੇ। ਇਹੋ ਜਿਹੇ ਜਿਹੜੇ ਮਨ ਘੜਤ ਮੁੱਦੇ ਪੰਜਾਬ ਸਰਕਾਰ ਖੁਦ ਪੈਦਾ ਕਰਦੀ ਹੈ ਕਿ ਸਾਡੀ ਜਿਹੜੀ ਇਹ ਸਰਕਾਰ 'ਚ ਪੰਜ ਸਾਲ ਦਾ ਸਮਾਂ ਉਹ ਟਪਾਇਆ ਜਾ ਸਕੇ। ਸੋ ਇਹ ਬਹੁਤ ਹਾਸੋਹੀਣਾ ਵਾ ਕਿ ਪੰਜਾਂ ਦਰਿਆਵਾਂ 'ਚ ਅੱਗ ਲੱਗ ਜੂਗੀ। ਅੱਗੇ ਵੀ ਅੰ.ਮ੍ਰਿ.ਤ.ਪਾ.ਲ ਸਿੰਘ ਉੱਥੇ ਆਇਆ ਸੀ, ਸੋ ਉਹਨੂੰ ਆਵਾਜ਼ ਚੁੱਕਣ ਦਿਓ ਯਾਰ। ਜੇਕਰ ਉਹਦੇ ਵੱਲੋਂ ਕੋਈ ਗੱਲ ਕੀਤੀ ਜਾਂਦੀ ਆ ਕੋਈ ਸਮਾਜ ਨੂੰ ਅੱਗ ਲਾਉਣ ਵਾਲੀ ਤੇ ਕਾਰਵਾਈ ਕਰ ਦਿਓ।
ਪਰ ਕੀ ਲੱਗਦਾ ਨਹੀਂ ਹਮੇਸ਼ਾ ਭਾਈ ਅੰ.ਮ੍ਰਿ.ਤ.ਪਾ.ਲ ਸਿੰਘ ਲੋਕਾਂ ਦੀ ਆਵਾਜ਼ ਚੁੱਕਦੇ ਨੇ, ਲੋਕਾਂ ਦੀ ਆਵਾਜ਼ ਬਣਦੇ ਨੇ, ਜਿੱਥੇ ਕਿਤੇ ਧੱਕਾ ਆਉਂਦਾ ਉੱਥੇ ਆਵਾਜ਼ ਚੁੱਕਦੇ ਨੇ। ਜਿਵੇਂ ਅਸੀਂ ਦੇਖਿਆ ਨਸ਼ਾ, ਸਾਡਾ ਪੰਜਾਬ ਜਿਹੜਾ ਨਸ਼ਾ ਖਾ ਗਿਆ ਵਾ, ਨੌਜਵਾਨੀ ਦੀ ਆਵਾਜ਼ ਚੁੱਕਦੇ ਸੀ, ਕੀ ਲੱਗਦਾ ਸੀ ਇਹ ਆਵਾਜ਼ ਗਲਤ ਆ ਕਿ ਅੱਗ ਲਾਉਣ ਵਾਲੀ ਸੀ ਇਹ ਆਵਾਜ਼?
ਬਿਲਕੁਲ ਜੀ ਗਲਤ ਨਹੀਂ ਆ। ਭਗਵੰਤ ਮਾਨ ਦਾ ਬਿਆਨ ਸੀ ਕਿ ਅਸੀਂ ਬੇਸ਼ੱਕ ਸਾਡੇ ਵਿਚਾਰਕ ਮਤਭੇਦ ਹੋ ਸਕਦੇ ਆ, ਅਸੀਂ ਕਈ ਚੀਜ਼ਾਂ ਤੇ ਭਗਵੰਤ ਮਾਨ ਨਾਲ ਵੀ ਸਹਿਮਤ ਹੁੰਨੇ ਆ, ਪ੍ਰਕਾਸ਼ ਸਿੰਘ ਬਾਦਲ ਦੀ ਪਾਰਟੀ ਨਾਲ ਸਹਿਮਤ ਹੋਏ ਆ, ਭਾਜਪਾ ਵਾਲਿਆਂ ਨਾਲ ਕੁਝ ਗੱਲਾਂ ਤੇ ਸਹਿਮਤ ਹੋਏ ਆ। ਜਿੱਥੇ ਉਹ ਸਹੀ ਹੁੰਦੇ ਆ ਨਾਲ ਖੜੀਦਾ, ਜਿੱਥੇ ਉਹ ਗਲਤ ਹੁੰਦੇ ਡਟ ਕੇ। ਹੁਣ ਰਵਨੀਤ ਬਿੱਟੂ ਦਾ ਬਿਆਨ ਸੀ, ਯੂਨੀਵਰਸਿਟੀ ਮੋਰਚੇ ਦੇ ਬਿਆਨ ਉਹਦੇ ਗਲਤ ਸੀ, ਉਹਦਾ ਡਟ ਕੇ ਵਿਰੋਧ ਕੀਤਾ ਵੀ ਨਿਹੰਗ ਇੱਥੇ ਖੱਚਰਾਂ ਲੈ ਕੇ ਆ ਗਏ ਆ। ਹੁਣ ਰਵਨੀਤ ਬਿੱਟੂ ਦਾ ਜਿਹੜਾ ਬਿਆਨ ਆ ਉਹ ਬੜਾ ਸਹੀ ਆ ਤੇ ਅਸੀਂ ਉਹਦੀ ਸ਼ਲਾਘਾ ਕਰਦੇ ਆ। ਸੋ ਇਸ ਕਰਕੇ ਭਗਵੰਤ ਮਾਨ ਦਾ ਖੁਦ ਦਾ ਬਿਆਨ ਸੀ ਕਿ ਨਸ਼ੇ ਦੇ ਖਿਲਾਫ ਸਾਰੇ ਇਕੱਠੇ ਹੋ, ਪਰ ਜੇਕਰ ਭਾਈ ਅੰ.ਮ੍ਰਿ.ਤ.ਪਾ.ਲ ਸਿੰਘ ਨੇ ਨਸ਼ੇ ਦੇ ਖਿਲਾਫ ਵਹੀਰ ਕੱਢੀ, ਉਹਦੇ ਵਿੱਚ ਗਲਤ ਕੀ ਆ? ਆਮ ਆਪ ਮੁਹਾਰੇ ਆਮ ਲੋਕਾਂ ਨੇ, ਆਮ ਨੌਜਵਾਨਾਂ ਨੇ ਜਿਹੜੇ ਨਸ਼ੇ ਨਾਲ ਪੀੜਤ ਸੀ, ਨਸ਼ੇ 'ਚ ਗ੍ਰਸਤ ਸਨ, ਉਹਨਾਂ ਨੇ ਅੰਮ੍ਰਿਤ ਛਕਿਆ, ਗੁਰੂ ਵਾਲੇ ਬਣੇ ਆ। ਸੋ ਉਹਨਾਂ ਨੂੰ ਇਹ ਸਮਝ ਲੱਗੀ ਕਿ ਅੰ.ਮ੍ਰਿ.ਤ.ਪਾ.ਲ ਸਿੰਘ ਜਿਹੜਾ ਹੱਕ ਸੱਚ ਦੀ ਗੱਲ ਕਰ ਰਿਹਾ। ਯਾਰ ਮੈਂ ਤੇ ਫੇਰ ਅਖੀਰ 'ਚ ਕਹਿਣਾ, ਜਿੱਥੇ ਤੁਹਾਨੂੰ ਲੱਗੂਗਾ ਕੋਈ ਉਹਦਾ ਬਿਆਨ ਅੱਗ ਲਾਉਣ ਵਾਲਾ ਕਾਰਵਾਈ ਕਰ ਦਿਓ, ਪਰ ਇਹ ਜਿਹੜਾ ਤੁਸੀਂ ਧੱਕਾ ਕਰ ਰਹੇ ਇਹ ਬਹੁਤ ਗਲਤ ਆ।
ਕੀ ਲੱਗਦਾ ਨਹੀਂ ਇਹ ਬਾਰ-ਬਾਰ ਐਨਐਸਏ ਲਾਉਣੀ ਕਿੱਡੀ ਕੁ ਜਾਇਜ਼ ਹੈ? ਇੱਕ ਵਾਰੀ ਜੋ ਬੰਦੇ ਐਨਐਸਏ ਲੱਗ ਜਾਂਦੀ ਆ, ਉਸ ਤੋਂ ਬਾਅਦ ਐਨਐਸਏ 'ਚ ਵਾਧਾ ਕਰੀ ਜਾਣਾ, ਬਾਰ-ਬਾਰ ਧੱਕਾ ਕਰੀ ਜਾਣਾ, ਇਹ ਕਿੱਡਾ ਕੁ ਜਾਇਜ਼ ਹੈ?
ਉਹ ਸਰਕਾਰ ਨੂੰ ਜਾਂ ਤੇ ਵੇਖੋ, ਮੈਂ ਔਨ the record ਕਹਿ ਰਿਹਾ ਕਿ ਸਰਕਾਰ ਨੂੰ ਜਾਂ ਤੇ ਖਤਰਾ ਆ ਕਿ ਲੋਕ ਇਹਨੂੰ ਅੰ.ਮ੍ਰਿ.ਤ.ਪਾ.ਲ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਇਹ ਡਰ ਆ ਵੀ ਜੇਕਰ ਉਹ ਪੰਜਾਬ ਚ ਆਉਂਦਾ ਤੇ ਉਹਦੀ ਸਰਕਾਰ ਬਣ ਸਕਦੀ ਆ। ਅਸੀਂ ਹੱਕ ਸੱਚ ਨਾਲ ਖੜੇ ਆ। ਤੁਸੀਂ ਜਿਹੜੇ ਚੰਗੇ ਕੰਮ ਭਗਵੰਤ ਮਾਨ ਜੀ ਕਰਦੇ ਹੋ, ਤੁਹਾਡੇ ਨਾਲ ਅਸੀਂ ਖੜਦੇ ਵੀ ਆ, ਸ਼ਲਾਘਾ ਵੀ ਕਰਦੇ ਆ, ਪਰ ਇਸ ਮਸਲੇ 'ਚ ਇਹ ਤੁਸੀਂ ਗਲਤ ਕਰ ਰਹੇ ਹੋ। ਆਪਣੀ ਰਿਪੋਰਟ ਬਣਾ ਕੇ ਸੈਂਟਰ ਨੂੰ ਦਿਓ ਕਿ ਅੰ.ਮ੍ਰਿ.ਤ.ਪਾ.ਲ ਤੋਂ ਖਤਰਾ ਨਹੀਂ ਆ। ਠੀਕ ਆ, ਅੰ.ਮ੍ਰਿ.ਤ.ਪਾ.ਲ ਵਧੀਆ ਕੰਮ ਕਰ ਰਿਹਾ ਵਾ। ਜੇਕਰ ਕੋਈ ਇਹੋ ਜਿਹੀ ਕੋਈ ਜਿਹੜੀ ਭੜਕਾਊ ਕੋਈ ਭਾਸ਼ਣ ਜਾਂ ਕੋਈ ਗਤੀਵਿਧੀ ਉੱਤੇ ਕਾਰਵਾਈ ਕਰਦੇ ਹੋ, ਤੁਹਾਡੇ ਕੋਲ ਕਿਹੜਾ ਵੀ ਮਤਲਬ ਜੇ ਕਿਹੜਾ ਕੋਈ ਗ੍ਰਹਿ ਮੰਤਰਾਲੇ ਖੁੱਸ ਗਿਆ ਵਾ। ਸੋ ਇਹ ਦੁਖਦਾਈ ਆ।
ਪਰ ਲੋਕਾਂ ਦਾ ਕਹਿਣਾ, ਜਿਹੜੇ ਅਸੀਂ ਇੱਥੇ ਦੇਖਿਆ ਲੋਕ ਪਹੁੰਚੇ ਨੇ ਵੱਡੀ ਤਾਦਾਦ ਵਿੱਚ, ਸਿੱਖ ਭਾਈਚਾਰਾ ਪਹੁੰਚਿਆ, ਇਹਨਾਂ ਦਾ ਕਹਿਣਾ ਵੀ ਸਾਡਾ ਆਉਣ ਵਾਲਾ ਮੁੱਖ ਮੰਤਰੀ ਪੰਜਾਬ ਜਿਹੜਾ ਭਾਈ ਅੰ.ਮ੍ਰਿ.ਤ.ਪਾ.ਲ ਸਿੰਘ ਹੋਊਗਾ ਖਾਲਸਾ ਦੋ ਹਜ਼ਾਰ ਸਤਾਈ ਵਿੱਚ।
ਨਹੀਂ, ਵਧੀਆ ਗੱਲ ਆ, ਜਿਹੜੇ ਇਹਨਾਂ ਦੇ ਸਮਰਥਕ ਆ ਉਹਨਾਂ ਦੀ ਆਪਣੀ ਇੱਛਾ ਵਾ। ਇੱਥੇ ਇਕੱਲੇ ਸਿੱਖ ਨਹੀਂ, ਹਿੰਦੂ ਭਾਈਚਾਰਾ ਵੀ ਪਹੁੰਚਿਆ, ਉਹ ਈਸਾਈ ਭਾਈਚਾਰਾ, ਅਰੇ ਹਰੇਕ ਇਨਸਾਨ ਉਹ ਇੱਥੇ ਪਹੁੰਚਿਆ ਜਿਹਨੂੰ ਮਤਲਬ ਸਮਾਜ ਨਾਲ ਪਿਆਰ ਆ, ਹੱਕ ਸੱਚ ਦੀ ਗੱਲ ਕਰਨ ਵਾਲਾ। ਜੇ ਭਾਈ ਅੰ.ਮ੍ਰਿ.ਤ.ਪਾ.ਲ ਸਿੰਘ ਉਹਨਾਂ ਦੀ ਜਿਹੜੀ ਜਥੇਬੰਦੀ ਵਧੀਆ ਕੰਮ ਕਰਦੀ ਆ ਤੇ ਲੋਕਾਂ ਨੂੰ ਉਹਨੂੰ ਚੁਣਨਾ ਚਾਹੀਦਾ ਜੀ।
ਅਪੀਲ ਕੀ ਕਰਨਾ ਚਾਹੋਗੇ ਲੋਕਾਂ ਨੂੰ? ਅੱਜ ਹਜੇ ਵੀ ਲੋਕ ਬੜੇ ਇਕੱਠੇ ਹੋ ਰਹੇ ਨੇ, ਹਜੇ ਵੀ ਕਈ ਆ ਰਹੇ ਨੇ, ਕੀ ਅਪੀਲ ਕਰਨਾ ਚਾਹੋਗੇ ਆਪਣੇ ਵੱਲੋਂ?
ਮੈਂ ਗਰੇਵਾਲ ਸਾਹਿਬ ਅਪੀਲ ਕਰਨਾ ਚਾਹੁੰਦਾ, ਕਿਉਂਕਿ ਲੋਕਤੰਤਰ ਦਾ ਤੁਸੀਂ ਚੌਥਾ ਥੰਮ੍ਹ ਹੋ, ਤੁਹਾਡੇ ਜ਼ਰੀਏ ਆਵਾਜ਼ ਲੋਕਾਂ ਤੱਕ ਪਹੁੰਚਦੀ ਆ। ਕੋਈ ਪਾਰਟੀ ਨਾ ਵੇਖੋ, ਤੁਸੀਂ ਇਹ ਵੇਖੋ ਵੀ ਜਿੱਥੇ ਧੱਕਾ ਹੁੰਦਾ, ਹੱਕ ਸੱਚ ਦੀ ਗੱਲ ਆ, ਉੱਥੇ ਨਾਲ ਖੜੋ, ਕਿਉਂਕਿ ਦੀਵਾ ਦੀਵਾ ਬਾਲ ਕੇ ਦੀਵਾਲੀ ਬਣਦੀ ਆ। ਇਦਾਂ ਆਪਾਂ ਜਿਹੜਾ ਸਮੂਹ ਇਕੱਠਾ ਹੁੰਦਾ, ਸਾਡੀ ਏਕਤਾ ਦੇ ਵਿੱਚੋਂ ਕਹਿੰਦੇ ਹੁੰਦੇ ਆ ਜਿੱਤ ਲੜਦੇ ਲੋਕਾਂ ਦੀ। ਸੋ ਇਸ ਏਕਤਾ ਦੇ ਵਿੱਚੋਂ ਹੱਕ ਸੱਚ ਦੀ ਗੱਲ ਤੇ ਹਮੇਸ਼ਾ ਹੀ ਜਿਹੜੀ ਜਿੱਤ ਨਿਕਲੀ ਆ। ਸੋ ਚੰਗੇ ਕੰਮਾਂ ਦੇ ਇਕੱਠਾ ਹੋਣਾ ਚਾਹੀਦਾ, ਚਾਹੇ ਉਹ ਕਿਸੇ ਵੀ ਪਾਰਟੀ ਦੇ ਬੰਦੇ ਨਾਲ ਧੱਕਾ ਹੁੰਦਾ ਹੋਵੇ, ਕਿਸੇ ਨਾਲ ਵੀ, ਕਿਸੇ ਜਾਤ ਧਰਮ ਕਿਸੇ ਵੀ ਧੱਕਾ ਹੁੰਦਾ ਹੋਵੇ, ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਤਾਂ ਕਿ ਅਸੀਂ ਇਹਨਾਂ ਸਮਾਜ ਵਿਰੋਧੀ ਤਾਕਤਾਂ ਨਾਲ ਲੜ ਕੇ ਤੇ ਜਿੱਤ ਸਕੀਏ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਵੀਰ ਦਵਿੰਦਰ ਸਾਡੇ ਨਾਲ ਨੇ ਬਾਈ ਨਾਲ। ਬਾਈ ਜੀ, ਕੀ ਕਹਿਣਾ ਚਾਹੋਗੇ ਤੁਸੀਂ ਵੀ ਭਾਈ ਵੀ ਅੰ.ਮ੍ਰਿ.ਤ.ਪਾ.ਲ ਸਿੰਘ ਜਥੇਬੰਦੀ ਨਾਲ ਜੁੜੇ ਹੋ ਬੜੇ ਚਿਰ ਤੋਂ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਵੱਡਾ ਇਕੱਠ ਕੀਤਾ ਜਾ ਰਿਹਾ?
ਪਹਿਲਾਂ ਮੈਂ ਕਹਿਣਾ ਚਾਹੂੰਗਾ ਕਿ ਭਗਵੰਤ ਮਾਨ ਸਾਹਿਬ ਨੂੰ ਥੋੜ੍ਹੀ ਜਿਹੀ ਸਟੱਡੀ ਕਰਨੀ ਚਾਹੀਦੀ ਆ। ਪੰਜ ਦਰਿਆਵਾਂ ਨੂੰ ਅੱਗ ਨਹੀਂ ਲੱਗ ਸਕਦੀ, ਅੱਗ ਤਾਂ ਹੁਣ ਸਿਰਫ ਤਿੰਨ ਦਰਿਆਵਾਂ ਨੂੰ ਲੱਗ ਸਕਦੀ ਆ। ਚੌਥਾ ਦਰਿਆ ਇੱਥੇ ਵਗ ਤੁਰਿਆ ਨਸ਼ਿਆਂ ਦਾ, ਜਿਹਨੂੰ ਰੋਕਣ ਵਾਸਤੇ ਭਾਈ ਅੰ.ਮ੍ਰਿ.ਤ.ਪਾ.ਲ ਸਿੰਘ ਖਾਲਸਾ ਨੇ ਉਪਰਾਲੇ ਕੀਤੇ ਔਰ ਬੜੇ ਲੋਕਾਂ ਦੇ ਉਹਨਾਂ ਨਸ਼ੇ ਛਡਾਏ ਨੇ। ਉਹਦੇ ਤੋਂ ਬਾਅਦ ਜੇ ਅੱਜ ਦੇ ਆਪਾਂ ਹਾਲਾਤ ਦੇਖ ਲਈਏ, ਗਰਾਊਂਡ ਦੇ ਉੱਤੇ ਜਿਸ ਤਰ੍ਹਾਂ ਲੋਕਾਂ ਦੇ ਉੱਤੇ ਲੁੱਟ ਖੋਹ ਦੇ ਪਰਚੇ ਪਾਏ ਜਾ ਰਹੇ ਨੇ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਲੋਕਾਂ ਨੂੰ ਮਾਰਿਆ ਜਾ ਰਿਹਾ, ਕਿਤੇ ਦਿਖਦਾ ਵਾ ਕਿ ਕੋਈ ਅਮਨ ਕਾਨੂੰਨ ਨਾਮ ਦੀ ਚਿੜੀ ਆ? ਅੰ.ਮ੍ਰਿ.ਤ.ਪਾ.ਲ ਦੀ ਜੇ ਗੱਲ ਕਰ ਲਈਏ ਤੇ ਸਭ ਤੋਂ ਜ਼ਿਆਦਾ ਵੋਟਾਂ ਨਾਲ ਜਿੱਤਿਆ ਹੋਇਆ ਮੈਂਬਰ ਪਾਰਲੀਮੈਂਟ ਅੰਮ੍ਰਿਤਸਰ ਦਾ, ਔਰ ਉਹਨੂੰ ਪਰੋਲ ਨਹੀਂ ਦਿੱਤੀ ਜਾ ਰਹੀ। ਜੰਮੂ ਕਸ਼ਮੀਰ ਜਿੱਥੇ ਕਿ ਬਹੁਤ ਜ਼ਿਆਦਾ ਖਤਰੇ ਨੇ, ਉੱਥੋਂ ਦੇ ਐਮਪੀ ਨੂੰ ਪਰੋਲ ਮਿਲ ਜਾਂਦੀ ਆ, ਪਰ ਪੰਜਾਬ ਦੇ ਕਹਿੰਦੇ ਕਿ ਬੋਲਣ ਦੇ ਨਾਲ ਹੀ ਸਿਰਫ ਅੱਗ ਲੱਗ ਜੇਗੀ। ਸਾਨੂੰ ਇਹ ਦੱਸ ਦਵੇ ਭਗਵੰਤ ਮਾਨ, ਮੇਰੇ ਨਾਲ ਵੀ ਇੱਕ ਦੋ ਟ੍ਰੈਜਡੀਆਂ ਹੋਈਆਂ, ਮੇਰੇ ਮਾਲ ਜਾਨਵਰਾਂ ਨੂੰ ਜ਼ਹਿਰ ਦਿੱਤਾ ਗਿਆ, ਇਹਦੀ ਸਰਕਾਰ ਬੜੀ ਇਨਸਾਫ ਪਸੰਦ ਆ। ਮੈਨੂੰ ਦੱਸੇ ਮੇਰੇ ਜਾਨਵਰਾਂ ਦੀਆਂ ਪੋਸਟਮਾਰਟਮਾਂ ਦੀਆਂ ਰਿਪੋਰਟਾਂ ਕਿੱਥੇ ਨੇ? ਮੇਰਾ ਐਕਸੀਡੈਂਟ ਹੋਇਆ, ਆਪਾਂ ਬੀ ਡਿਵੀਜ਼ਨ ਥਾਣੇ ਗਏ, ਉੱਥੇ ਸਤਨਾਮ ਸਿੰਘ ਏਐਸਆਈ ਦੇ ਕੋਲ ਜਾ ਕੇ ਮੈਂ ਆਪਣੀ ਰਿਪੋਰਟ ਕਰਵਾਈ। ਮੈਂ ਕਿਹਾ ਵੀ ਆਹ ਭਾਈ ਮੇਰੇ ਨਾਲ ਐਕਸੀਡੈਂਟ ਹੋਇਆ, ਪਹਿਲਾਂ ਮੇਰੀਆਂ ਲੱਤਾਂ ਬਾਹਾਂ ਟੁੱਟੀਆਂ ਨੇ, ਮੈਨੂੰ ਸ਼ੱਕ ਆ ਵੀ ਕੋਈ ਨਾ ਕੋਈ ਬੰਦਾ ਮੇਰੇ ਮਗਰ ਲੱਗਾ।
ਅੱਜ ਤੱਕ ਉਹਨਾਂ ਕੋਲ ਕਾਰ ਨਹੀਂ ਜੇ ਲੱਭੀ ਗਈ। ਆਹ ਕਾਰਗੁਜ਼ਾਰੀ ਜੇ ਭਗਵੰਤ ਮਾਨ ਦੀ ਜ਼ਮੀਨ ਦੇ ਉੱਤੇ, ਜੇ ਤੁਸੀਂ ਕਹੋ ਜਥੇਬੰਦੀ ਦੀ, ਲੋਕਾਂ ਦੇ ਵਿੱਚ ਇੰਨਾ ਕੁ ਉਤਸ਼ਾਹ ਆ ਗਿਆ ਕਿ ਜੇ ਇਹਨਾਂ ਨੇ ਅੰ.ਮ੍ਰਿ.ਤ.ਪਾ.ਲ ਨੂੰ ਹੋਰ ਕੈਦ ਕਰਕੇ ਰੱਖਿਆ, ਲੋਕ ਹੋਰ ਵਧੇਰੇ ਮਾਤਰਾ ਦੇ ਵਿੱਚ ਜੁੜਨਗੇ। ਅੱਗ ਤੇ ਨਹੀਂ ਲਾ ਸਕਦੇ ਕੋਈ ਵੀ ਪਾਣੀਆਂ ਨੂੰ, ਭਗਵੰਤ ਮਾਨ ਮਖੌਲ ਕਰਦਾ ਵਾ। ਹਾਂ, ਭਗਵੰਤ ਮਾਨ ਜਿਹੜੀ ਸ਼ੈ ਪੀਂਦਾ ਵਾ ਉਹਦੇ 'ਚ ਅੱਗ ਲੱਗਦੀ ਆ। ਮੈਂ ਸੁਣਿਆ ਕਿ ਅਲਕੋਹਲ ਨੂੰ ਜਦੋਂ ਤੀਲੀ ਲਾਈਏ ਤੇ ਮੱਚਦੀ ਬਹੁਤ ਆ, ਸ਼ਾਇਦ ਕਿਤੇ ਪੈਗ ਸ਼ੈਗ ਲੱਗੇ ਦੇ ਵਿੱਚ ਬਿਆਨ ਦੇ ਦਿੱਤਾ ਹੋਵੇ ਆਹ ਵਾਲਾ ਵੀ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਬਿਲਕੁਲ ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਜਿਹੜੀਆਂ ਅੰਮ੍ਰਿਤਸਰ ਦੀਆਂ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਅੱਜ ਵੱਡੀ ਜਥੇਬੰਦੀ ਵੱਲੋਂ ਜਿਹੜਾ ਕਿ ਅੱਜ ਜਿਹੜਾ ਪ੍ਰੋਗਰਾਮ ਲਿਖਿਆ ਜਾ ਰਿਹਾ। ਗੱਲਬਾਤ ਵੀ ਕਰਾਂਗੇ ਭਾਈ ਸਾਹਿਬ ਨਾਲ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਜਿਹੜਾ ਇਕੱਠ ਕੀਤਾ ਜਾ ਰਿਹਾ ਭਾਈ ਅੰ.ਮ੍ਰਿ.ਤ.ਪਾ.ਲ ਦੇ ਹੱਕ 'ਚ, ਕੀ ਕਹਿਣਾ ਚਾਹੋਗੇ?
ਭਾਈ ਅੰ.ਮ੍ਰਿ.ਤ.ਪਾ.ਲ ਸਿੰਘ ਨੂੰ ਜਿਹੜੀ ਉਹਨਾਂ ਨੂੰ ਪਰੋਲ ਲਈ ਅਪਲਾਈ ਕੀਤਾ ਸੀ ਕੋਰਟ ਦੇ ਵਿੱਚ, ਇਹਨਾਂ ਨੇ ਧੱਕੇਸ਼ਾਹੀ ਦੇ ਨਾਲ ਹੀ ਬਿਨਾਂ ਰੀਜਨ ਤੋਂ ਹੀ ਜਿਹੜੀ ਉਹ ਪਰੋਲ ਜਿਹੜੀ ਇਹਨਾਂ ਨਹੀਂ ਦਿੱਤੀ, ਰੱਦ ਕਰ ਦਿੱਤੀ ਗਈ। ਤੇ ਉਹਦੇ ਵਿਰੋਧ ਦੇ ਵਿੱਚ ਹੀ ਤੁਸੀਂ ਵੇਖ ਲਓ ਵੀ ਆਪ ਮੁਹਾਰੇ ਪੰਜਾਬ ਦਾ ਬੱਚਾ ਬੱਚਾ ਤੋਂ ਲੈ ਕੇ ਬਜ਼ੁਰਗ ਵੀ ਇੱਥੇ ਇਕੱਠੇ ਹੋਏ ਨੇ ਤੇ ਇਹ ਜਿਹੜੇ ਪੰਜਾਬ ਦੀ ਨੌਜਵਾਨੀ ਲਈ ਜਿਹੜੀ ਧੱਕੇਸ਼ਾਹੀ ਇਹ ਕਰ ਰਹੇ ਨੇ, ਇਹ ਪੰਜਾਬ ਨੇ ਕਦੀ ਵੀ ਇਹ ਜਿਹੜੀ ਬਰਦਾਸ਼ਤ ਨਹੀਂ ਕੀਤੀ। ਤੇ ਇਹ ਸਾਰੀਆਂ ਸੰਗਤਾਂ ਚਾਹੁੰਦੀਆਂ ਵੀ ਭਾਈ ਸਾਹਿਬ ਨੂੰ ਪਰੋਲ ਦਿੱਤੀ ਜਾਵੇ ਤਾਂ ਜੋ ਉਹ ਖਡੂਰ ਸਾਹਿਬ ਦੇ ਜਿੱਥੋਂ ਐਮਪੀ ਬਣ ਕੇ ਚਾਰ ਲੱਖ ਜਿਹੜੀਆਂ ਵੋਟਾਂ ਲੋਕਾਂ ਨੇ ਪਾ ਕੇ ਉੱਥੇ ਸੰਸਦ ਦੇ ਵਿੱਚ ਉਹਨਾਂ ਲੋਕਾਂ ਨੇ ਭੇਜਿਆ ਸੀ, ਪਰ ਸਰਕਾਰਾਂ ਨੇ ਡਿਬਰੂਗੜ੍ਹ ਦੇ ਵਿੱਚ ਬੰਦ ਕਰਕੇ ਰੱਖਿਆ ਹੋਇਆ ਆ। ਉਹਨਾਂ ਲੋਕਾਂ ਦੀ ਆਵਾਜ਼ ਚੁੱਕਣ ਲਈ ਇਹ ਪਰੋਲ ਦਿੱਤੀ ਜਾਵੇ, ਸਰਕਾਰ ਨੂੰ ਬੇਨਤੀ ਆ। ਨਹੀਂ ਤੇ ਜਿਹੜਾ ਸੰਗਤਾਂ ਦਾ ਜਿਹੜਾ ਵਿਰੋਧ ਆ, ਗੁੱਸਾ ਜਿਹੜਾ ਆ, ਉਹ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ ਹੈ।
ਪਰ ਸਰਕਾਰਾਂ ਦਾ ਬਿਆਨ ਆ ਰਿਹਾ ਵੀ ਜਿਵੇਂ ਉਹਨਾਂ ਕਿਹਾ ਵੀ ਪੰਜ ਦਰਿਆਵਾਂ ਨੂੰ ਅੱਗ ਲੱਗ ਸਕਦੀ ਆ ਜੇਕਰ ਭਾਈ ਅੰ.ਮ੍ਰਿ.ਤ.ਪਾ.ਲ ਸਿੰਘ ਆਉਂਦੇ ਨੇ, ਜੇਕਰ ਭਾਸ਼ਣ ਦਿੰਦੇ ਨੇ। ਅਜਿਹਾ ਕੀ ਖਤਰਾ ਪੈ ਗਿਆ, ਅਜਿਹਾ ਕਿਹੜਾ ਭਾਸ਼ਣ ਜਿਹੜਾ ਉਹਨਾਂ ਨੂੰ ਵੀ ਪੰਜ ਦਰਿਆਵਾਂ ਨੂੰ ਅੱਗ ਲਾ ਦੂਗਾ?
ਗੱਲ ਇਹ ਹੈ ਕਿ ਵੇਖੋ ਜੀ, ਪੰਜ ਦਰਿਆ ਤੇ ਆਪਣੀ ਇੱਕ ਚਾਲ ਦੇ ਨਾਲ ਵਗ ਹੀ ਰਹੇ ਨੇ, ਪਰ ਇਹਨਾਂ ਦੇ ਕੁਰਸੀਆਂ ਨਾਲ ਜ਼ਰੂਰ ਅੱਗ ਲੱਗ ਸਕਦੀ ਸੀ। ਭਾਈ ਸਾਹਿਬ ਦੇ ਆਉਣ ਦੇ ਨਾਲ ਜਿਹੜਾ ਨਸ਼ੇ ਦਾ ਛੇਵਾਂ ਦਰਿਆ ਆ ਚਿੱਟੇ ਵਰਗਾ, ਉਹਨੂੰ ਤੇ ਜ਼ਰੂਰ ਅੱਗ ਲੱਗ ਸਕਦੀ ਸੀ। ਇੱਥੋਂ ਖਤਮ ਹੋ ਕੇ ਪੰਜਾਬ ਦੀ ਅਸੀਂ ਨੌਜਵਾਨੀ ਬਚਾ ਲਈਏ। ਤੇ ਸਰਕਾਰਾਂ ਜਿਹੜੀਆਂ ਨੇ ਇਹ ਤਾਂ ਹੁਣ ਬਿਲਕੁਲ ਬੁਖਲਾਹਟ ਦੇ ਵਿੱਚ ਨੇ, ਉਹਨਾਂ ਨੂੰ ਜਾਣ ਤੇ ਦੇਣ ਉੱਥੇ ਸੰਸਦ ਦੇ ਵਿੱਚ। ਉਹਨਾਂ ਦਾ ਇੱਕ ਬਿਆਨ ਹੀ ਜਿਹੜਾ ਆ, ਉਹਨਾਂ ਦੇ ਮੂੰਹੋਂ ਜਿਹੜਾ ਇੱਕ ਇੱਕ ਨਿਕਲਿਆ ਸ਼ਬਦ ਜਿਹੜਾ ਉਹ ਪੰਜਾਬ ਦੇ ਬਿਲਕੁਲ ਤਖਤ ਤੇ ਪਲਟ ਦਊਗਾ ਤੇ ਆਉਣ ਵਾਲੀ ਸੁਹਿਰਦ ਜਿਹੜੀ ਨੌਜਵਾਨੀ ਆ, ਪੰਜਾਬ ਦਾ ਰਾਜ ਜਿਹੜਾ ਆ, ਬਿਲਕੁਲ ਦੂਰ ਅੰਦੇਸ਼ੀ ਜਿਹੜੇ ਸੋਚ ਵਾਲੇ ਨੌਜਵਾਨਾਂ ਦੇ ਬਿਲਕੁਲ ਹੱਥ ਦੇ ਵਿੱਚ ਆਉਣ ਵਾਲਾ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਜਿਹੜੀਆਂ ਅੰਮ੍ਰਿਤਸਰ ਦੀਆਂ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਭਾਈ ਅੰ.ਮ੍ਰਿ.ਤ.ਪਾ.ਲ ਸਿੰਘ ਦੇ ਹੱਕ ਵਿੱਚ ਤੁਸੀਂ ਦੇਖ ਸਕਦੇ ਹੋ ਦੂਰ ਦੂਰ ਜਿਹੜਾ ਤੁਸੀਂ ਦੇਖ ਸਕਦੇ ਹੋ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਜਿਹੜਾ ਪੰਜਾਬ ਸਰਕਾਰ ਮੁਰਦਾਬਾਦ ਦੇ ਜਿਹੜੇ ਤੁਸੀਂ ਦੇਖ ਸਕਦੇ ਹੋ ਬੋਰਡ ਜਿਹੜੇ ਫੜੇ ਗਏ ਹੱਥਾਂ ਵਿੱਚ, ਹੱਥਾਂ ਵਿੱਚ ਤਖਤੀਆਂ ਫੜੀਆਂ ਗਈਆਂ ਨੌਜਵਾਨਾਂ ਵੱਲੋਂ, ਪਰੋਲ ਮਨਜ਼ੂਰ ਕੀਤੀ ਜਾਵੇ, ਐਨ ਐਸ ਏ ਰੱਦ ਕੀਤੀ ਜਾਵੇ। ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਜਿਹੜੀਆਂ ਅੰਮ੍ਰਿਤਸਰ ਦੀਆਂ ਸਾਂਝੀ ਕਰ ਰਹੇ ਹਾਂ ਰਣਜੀਤ ਐਵਨਿਊ ਦੀਆਂ, ਅਤੇ ਇੱਥੋਂ ਜਿਹੜਾ ਕਿ ਭਾਈ ਸਾਹਿਬ ਦੇ ਜਿਹੜੇ ਪਿਤਾ ਜੀ ਨੇ ਅਤੇ ਇੱਕ ਜਿਹੜੀ ਵਾਰਸ ਪੰਜਾਬ ਦੀ ਜਥੇਬੰਦੀ ਆ, ਇਹ ਅੰਮ੍ਰਿਤਸਰ ਦੇ ਡੀਸੀ ਨੂੰ ਜਿਹੜਾ ਮੰਗ ਪੱਤਰ ਦਿੱਤਾ ਜਾਊਗਾ। ਹੁਣ ਦੇਖਣਾ ਹੋਵੇ ਕਿ ਸਰਕਾਰਾਂ ਇਹਦੇ ਬਾਰੇ ਕੀ ਸੋਚਦੀਆਂ ਨੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਵੀ ਰੋਸ ਜਿਹੜਾ ਮਾਰਚ ਆ ਇਸ ਕਰਕੇ ਕੀਤਾ ਗਿਆ ਕਿ ਉਹਨੂੰ ਭਾਈ ਸਾਹਿਬ ਨੂੰ ਸੰਸਦ 'ਚ ਆਉਣ ਦਾ ਟਾਈਮ ਨਹੀਂ ਦਿੱਤਾ ਗਿਆ। ਇਹ ਸਰਕਾਰਾਂ ਕਹਿੰਦੀਆਂ ਕਿ ਇੱਥੇ ਅੱਗ ਲੱਗ ਜਾਣੀ ਹੈ ਪੰਜਾਬ 'ਚ। ਤੁਸੀਂ ਵੇਖੋ ਕਿ ਤਿੰਨ ਸਾਲ ਤੋਂ ਅੰਦਰ ਸੀ, ਜਿਹੜੀ ਤਿੰਨ ਸਾਲ ਤੋਂ ਪੰਜਾਬ 'ਚ ਅੱਗ ਲੱਗੀ ਉਹ ਭਗਵੰਤ ਮਾਨ ਨੂੰ ਨਹੀਂ ਦਿਸਦੀ। ਦਿਨੇ ਦਿਹਾੜੇ ਅਕਾਊਂਟਰ ਹੋਣ ਡਏ ਆ।
ਦਿਨੇ ਦਿਹਾੜੇ ਫਰੌਤੀਆਂ ਲੋਕਾਂ ਕੋ ਮੰਗੀਆਂ ਜਾਣ ਡੀਆਂ, ਦਿਨ ਦਿਹਾੜੇ ਕਤਲ ਹੋਣ ਡੇ, ਲੋਕ ਨਸ਼ਿਆਂ ਨਾਲ ਮਰਨ ਡੇ। ਇਹ ਅੱਗ ਨਹੀਂ ਭਗਵੰਤ ਮਾਨ ਨੂੰ ਦੇਖਦੀ ਵੀ ਜਿਹੜੀ ਤਿੰਨ ਸਾਲ ਤੋਂ ਲੱਗੀ, ਉਹ ਤੇ ਤਿੰਨ ਸਾਲ ਤੋਂ ਅੰਦਰ ਸੀ ਤੇ ਹੁਣ ਇਹ ਅੱਗ ਬੁਝਾਉਂਦੇ ਕਿਉਂ ਨਹੀਂ? ਇਹ ਜਿਹੜੇ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੇ ਨੁਮਾਇੰਦਾ ਆਪਣਾ ਚੁਣਿਆ ਸੀ, ਇਹ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਵਾ, ਕਿਉਂਕਿ ਉਹਨਾਂ ਦੀ ਆਵਾਜ਼ ਹੀ ਉਹਨੇ ਆਪਣੇ ਮੁੱਦੇ ਸੰਸਦ 'ਚ ਰੱਖਣੇ ਆਣ ਕੇ।
ਜੀ।
ਉਹਨਾਂ ਦੀ ਲੋਕਾਂ ਦੀ ਆਵਾਜ਼ ਨੂੰ ਕੀ ਕਾਨੂੰਨ ਆਏ? ਕਾਨੂੰਨ ਸਭ ਵਾਸਤੇ ਇੱਕੋ ਜਿਹਾ ਨਹੀਂ ਆ। ਤੇ ਇਹਦੇ ਕਰਕੇ ਜਿਹੜੀ ਉਹਨਾਂ ਦੇ ਖਡੂਰ ਸਾਹਿਬ ਦੇ ਹਲਕੇ ਦੇ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਵਾ।
ਕੇਂਦਰ ਸਰਕਾਰ ਦੀ ਮਨਸ਼ਾ ਕੀ ਲੱਗ ਰਹੀ ਪੰਜਾਬ ਪ੍ਰਤੀ ਭਾਈ ਅਮ੍ਰਿਤਪਾਲ ਦੇ ਖਿਲਾਫ?
ਉਹ ਤੇ ਤੁਹਾਨੂੰ ਪਤਾ ਲੱਗ ਨਹੀਂ ਡਿਆ ਵੀ ਉਹ ਕੋਈ ਵੀ ਪੰਜਾਬ 'ਚ ਉਹਨਾਂ ਦੀ ਆਵਾਜ਼ ਤੱਕ ਨਹੀਂ ਪੰਜਾਬ 'ਚ ਆਉਣ ਦੇਣ ਡੇ, ਵੀ ਜੇ ਆਵਾਜ਼ ਨਾ ਉਹਨਾਂ ਦੀ ਨਾ ਅੱਗ ਲੱਗ ਸਕਦੀ ਤੇ ਜਿੱਦਣ ਬਾਹਰ ਆਊ ਉਦਣ ਕੀ ਹੋਊਗਾ?
ਪਰ ਲੱਗਦਾ ਕਿ ਭਾਈ ਅਮ੍ਰਿਤਪਾਲ ਸਿੰਘ ਵੱਲੋਂ ਨਸ਼ੇ ਦਾ ਮੁੱਦਾ ਚੁੱਕਿਆ ਗਿਆ, ਸਰਕਾਰਾਂ ਨੂੰ ਇਹ ਚੀਜ਼ਾਂ ਰਾਸ ਨਹੀਂ ਆਈਆਂ।
ਸਰਕਾਰਾਂ ਪੰਜਾਬ ਨੂੰ ਖਤਮ ਕਰਨਾ ਚਾਹੁੰਦੀਆਂ ਵਾ, ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨਾ ਚਾਹੁੰਦੀਆਂ ਵਾ। ਇਸੇ ਕਰਕੇ ਉਹਨਾਂ ਨੂੰ ਇਹ ਰਾਸ ਨਹੀਂ ਆਇਆ ਵੀ ਜਿਹੜੇ ਨੌਜਵਾਨ ਸੀ ਉਹ ਨਸ਼ਾ ਛੱਡ ਕੇ ਗੁਰੂ ਦੇ ਲੜ ਲੱਗਦੇ ਸੀ, ਇਸੇ ਕਰਕੇ ਉਹਨਾਂ ਨੂੰ ਇਹ ਰਾਸ ਨਹੀਂ ਆਇਆ। ਇਹ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਆ।
ਸਿੰਘ ਤੁਹਾਡੇ ਘੱਟ ਲੱਗ ਰਹੇ ਨੇ, ਪੰਜਾਬ ਪੁਲਿਸ ਦੇ ਮੁਲਾਜ਼ਮ ਜ਼ਿਆਦਾ ਲੱਗ ਰਹੇ ਜੀ।
ਬਸ ਕੋਈ ਨਹੀਂ, ਸੰਗਤ ਬਹੁਤ ਸਾਡੀ ਆਉਣ ਡਈ ਆ, ਸੰਗਤ ਦੂਰੋਂ ਦੂਰੋਂ ਆਉਣ ਡਈ ਆ, ਕੁਛ ਲੇਟ ਹੋ ਗਈ, ਸੰਗਤ ਬਹੁਤ ਆ ਰਹੀ ਹੈ। ਕੋਈ
ਕੀ ਡੀਸੀ ਦੇ ਅੱਗੇ ਕੀ ਮੰਗ ਰੱਖੀ ਜਾ ਰਹੀ ਤੁਹਾਡੇ ਵੱਲੋਂ?
ਮੰਗ ਇਹੋ ਹੀ ਅਸੀਂ ਰੱਖਣੀ ਹੈ ਕਿ ਉਹਨਾਂ ਨੂੰ ਸੰਸਦ 'ਚ ਬੋਲਣ ਦਾ ਮੌਕਾ ਦਿੱਤਾ ਜਾਵੇ, ਉਹਨਾਂ ਨੂੰ ਆਪਣੇ ਜਿਹੜੇ ਹਲਕ ਖਡੂਰ ਸਾਹਿਬ ਦੇ ਹਲਕਿਆਂ ਦੇ ਉਹਨਾਂ ਦੇ ਮੁੱਦੇ ਰੱਖੇ ਜਾਣ।
ਨਵਨੀਤ ਬਿੱਟੂ ਤੁਹਾਡੇ ਹੱਕ 'ਚ ਬੋਲਦੇ ਨਜ਼ਰ ਆ ਰਹੇ ਨੇ ਕਿ ਮੁੱਦਿਆਂ ਦੀ ਗੱਲ ਕਰਨਗੇ, ਧਾਰਮਿਕ ਜੋ ਬੇਅਦਬੀਆਂ ਪੰਜਾਬ 'ਚ ਹੋ ਰਹੀਆਂ, ਜੇ ਅਮ੍ਰਿਤਪਾਲ ਨੂੰ ਬੋਲਣ ਦਾ ਦਿੱਤਾ ਜਾਵੇ, ਇਜਾਜ਼ਤ ਦਿੱਤੀ ਜਾਵੇਗੀ, ਫਿਰ ਉਹ ਮੁੱਦਾ ਚੁੱਕ ਸਕਦੇ ਨੇ।
ਹਾਂਜੀ, ਫੇਰ ਹੀ ਜੇ ਸੰਸਦ 'ਚ ਉਹਨਾਂ ਨੂੰ ਬੋਲਣ ਦੀ ਦਿੱਤਾ ਜਾਵੇ ਮੌਕਾ ਤੇ ਫੇਰ ਹੀ ਉਹ ਆਪਣੇ ਜਿਹੜਾ ਖਡੂਰ ਸਾਹਿਬ ਹਲਕੇ ਦੇ ਮੁੱਦੇ, ਜਿਹੜੇ ਪੰਜਾਬ ਦੇ ਵੀ ਸਾਰੇ ਮੁੱਦੇ ਜੋ ਰੱਖ ਸਕਦੇ ਆ ਸੰਸਦ 'ਚ।
ਜੇ ਇਹ ਅੱਜ ਤੋਂ ਬਾਅਦ ਜੇ ਤੁਹਾਡੀ ਸੁਣਵਾਈ ਨਹੀਂ ਹੁੰਦੀ, ਅਗਲਾ ਸੰਘਰਸ਼ ਤਿੱਖਾ ਹੋ ਸਕਦਾ ਜੀ?
ਤਿੱਖਾ ਹੀ ਕਰਾਂਗੇ ਹੁਣ ਅਸੀਂ, ਬੈਠਣਾ ਨਹੀਂ ਚੁੱਪ ਕਰਕੇ। ਤਿੰਨ ਸਾਲ ਹੋ ਗਏ ਬਹੁਤ ਇਹਨਾਂ ਦੇ ਮੂੰਹ ਵੱਲ ਵਹਿੰਦੇ ਆ, ਤੇ ਹੁਣ ਅਸੀਂ ਗਾੜੀ ਹੋਰ ਤਿੱਖਾ ਸੰਘਰਸ਼ ਦੀ ਜਿਹੜੀ ਉਹ ਦੇਵਾਂਗੇ ਆਵਾਜ਼।
ਲਿਖਿਆ ਗਿਆ
ਸਾਡੇ ਵੱਲੋਂ ਤੇ ਇੱਕ ਸ਼ਾਂਤਮਈ ਧਰਨਾ ਦੇਣਾ ਸੀ। ਇੱਥੇ ਰਣਜੀਤ ਐਵੀਨਿਊ ਤੋਂ ਚੱਲ ਕੇ ਤੇ ਅਸੀਂ ਡੀਸੀ ਦਫ਼ਤਰ ਗੁਰੂ ਮਹਾਰਾਜ ਦਾ ਜਾਪ ਕਰਦੇ ਜਾਣਾ ਸੀ, ਪਰ ਪੰਜਾਬ ਪੁਲਿਸ, ਪੰਜਾਬ ਦਾ ਪ੍ਰਸ਼ਾਸਨ, ਖਾਸ ਕਰਕੇ ਭਗਵੰਤ ਮਾਨ ਨੇ ਇੰਨਾ ਕੁ ਬੁਖਲਾਇਆ ਹੋਇਆ ਭਾਈ ਸਾਹਿਬ ਦੀ ਇੱਕ ਸ਼ਖਸੀਅਤ ਤੋਂ ਕਿ ਆਹ ਵੇਖੋ ਇੱਧਰ ਤੁਸੀਂ ਨਜ਼ਰ ਮਾਰੋ ਵੀ ਉਹਨੇ ਸਾਡੇ ਅਜੇ ਇੱਥੇ ਸੰਗਤ ਨਹੀਂ ਪਹੁੰਚੀ ਜਿੰਨੀ ਪੰਜਾਬ ਪੁਲਿਸ ਸਵੇਰੇ ਅੱਠ ਵਜੇ ਹੀ ਆ ਕੇ ਆ ਗਈ ਆ। ਇਹ ਪੰਜਾਬ ਪੁਲਿਸ ਨੇ ਜਦੋਂ ਕੋਈ ਚੋਰ ਫੜਨਾ ਹੁੰਦਾ, ਜਦੋਂ ਕੋਈ ਸਮਗਲਰ ਫੜਨਾ, ਉਦੋਂ ਇਹਨਾਂ ਕੋਲ ਕੋਈ ਟਾਈਮ ਨਹੀਂ ਹੁੰਦਾ, ਤੇ ਜਦੋਂ ਗੁਰੂ ਦੇ ਸਿੰਘਾਂ ਨੂੰ ਜਾਂ ਕੋਈ ਪੰਜਾਬ ਦੀ ਗੱਲ ਕਰਨ ਵਾਲੇ ਬੰਦਿਆਂ ਦੇ ਸੰਘਰਸ਼ ਕਰਦੇ ਆ, ਉਹਨਾਂ ਨੂੰ ਰੋਕਣਾ ਹੁੰਦਾ, ਉਦੋਂ ਉਦੋਂ ਇਹ ਵਿਹਲੇ ਹੋ ਕੇ ਆ ਜਾਂਦੇ ਆ। ਅੱਜ ਦੀ ਡੇਟ ਦੇ ਵਿੱਚ ਇੱਕ ਉਹ ਕਹਿੰਦੇ ਪੰਜਾਬ ਸਰਕਾਰ ਨੇ ਉੱਥੇ ਗੱਲ ਕੀਤੀ ਹੈ ਕਿ ਭਾਈ ਅੰ.ਮ੍ਰਿ.ਤ.ਪਾ.ਲ ਸਿੰਘ ਦੇ ਬੋਲਣਾ ਤੋਂ ਅੱਗ ਲੱਗ ਜੇਗੀ, ਦਿਨੇ ਦਿਹਾੜੇ ਫਿਰੌਤੀਆਂ ਮੰਗੀਆਂ ਜਾਂਦੀਆਂ। ਸਾਡੇ ਜੰਡਿਆਲੇ ਦੇ ਵਿੱਚ ਆਮ ਦੁਕਾਨਦਾਰ ਨੂੰ ਦੁਕਾਨ ਖੋਲ੍ਹਣ ਦਾ ਛੇ ਵਜੇ ਤੋਂ ਬਾਅਦ ਹੱਕ ਨਹੀਂ ਹੈਗਾ, ਕਿਉਂਕਿ ਉਹ ਦਿਨ ਦਿਹਾੜੇ ਲੁੱਟ ਕੇ ਲੈ ਜਾਂਦੇ ਆ। ਉਦੋਂ ਭਗਵੰਤ ਮਾਨ ਸੁੱਤਾ ਵਾ। ਕਾਰਨ ਕੀ ਆ ਕਿ ਭਾਈ ਅੰ.ਮ੍ਰਿ.ਤ.ਪਾ.ਲ ਸਿੰਘ ਨੇ ਨੌਜਵਾਨੀ ਨੂੰ ਨਸ਼ਾ ਛਡਾਇਆ ਸੀ, ਗੁਰੂ ਦੇ ਨਾਲ ਲਾਇਆ ਸੀ। ਉਹ ਤੋਂ ਹੀ ਘਬਰਾਈ ਹੋਈ ਹੈ ਦਿੱਲੀ ਸਰਕਾਰ ਤੇ ਪੰਜਾਬ ਸਰਕਾਰ ਰਲ ਕੇ ਕੰਮ ਕਰਦੇ ਪਏ ਆ, ਕਿਉਂਕਿ ਨੌਜਵਾਨਾਂ ਦੀ ਆਵਾਜ਼ ਚੁੱਕਣ ਵਾਲਾ ਜਿਹੜਾ ਕੋਈ ਅੱਗੇ ਆਊਗਾ ਉਹਦੇ ਨਾਲ ਇਹੀ ਹੁੰਦਾ ਵਾ।
ਤੇ ਇਹ ਸਿੱਖਾਂ ਦੇ ਨਾਲ ਹੁੰਦਾ ਆ, ਸਿੱਖਾਂ ਦੇ ਨਾਲ ਹੀ ਹਮੇਸ਼ਾ ਹੀ ਸਿੱਖ ਵੱਖਰੇ ਰਾਜ ਦੀ, ਦੇਸ਼ ਦੀ ਮੰਗ ਕਿਉਂ ਕਰਦੇ? ਤਾਂ ਹੀ ਕਰਦੇ ਆ ਕਿਉਂਕਿ ਉਹਨਾਂ ਨਾਲ ਇਹੋ ਜਿਹੇ ਦੋਹਰੇ ਮਤਭੇਦ ਹੁੰਦੇ ਆ। ਸੰਵਿਧਾਨ ਨੂੰ ਦੋ ਤਰ੍ਹਾਂ ਵਰਤਿਆ ਜਾਂਦਾ, ਇੱਕ ਉਹ ਸਰਸੇ ਸਾਧ ਦਾ ਚੋਰ ਆ, ਬਲਾਤਕਾਰੀ, ਉਹਨੂੰ ਤੀਜੇ ਦਿਨ ਪਰੋਲ ਦਿੰਦੇ। ਇੱਕ ਸਾਡੇ ਸਿੰਘ ਨੇ ਆ ਕੇ ਪੰਜ ਮਿੰਟ ਉੱਥੇ ਗੱਲ ਕਰਨੀ, ਪੰਜਾਬ ਦੀ ਗੱਲ ਕਰਨੀ ਆ, ਸਿੱਖਾਂ ਦੀ ਗੱਲ ਕਰਨੀ ਆ, ਖਡੂਰ ਸਾਹਿਬ ਦੇ ਹਲਕੇ ਦੀ ਗੱਲ ਕਰਨੀ ਆ, ਉਹਨੂੰ ਤੁਸੀਂ ਬੋਲਣ ਨਹੀਂ ਦਿੱਤਾ ਜਾਂਦਾ।
ਗੱਲ ਦਿੱਲੀ ਕਰਨੀ ਹੈ ਤੇ ਪੰਜਾਬ ਨੂੰ ਕਾਹਦਾ ਡਰ ਪੈ ਗਿਆ ਇਹਨਾਂ ਨੂੰ?
ਵੇਖੋ ਜੀ, ਪੰਜਾਬ ਨੂੰ ਗੱਲ ਇਹ ਹੈ ਕਿ ਇੱਕ ਸਿੱਖ ਦੀ ਆਵਾਜ਼ ਬਾਹਰ ਨਹੀਂ ਆਉਂਦੀ। ਗੱਲ ਪੰਜਾਬ ਦੀ ਜਾਂ ਦਿੱਲੀ ਦੀ ਨਹੀਂ ਆ, ਗੱਲ ਕਿ ਸਿੱਖ ਦੀ ਆਵਾਜ਼ ਬਾਹਰ ਨਹੀਂ ਆਉਂਦੀ ਇਹਨਾਂ।
ਪਰ ਕੇਂਦਰ ਨੂੰ ਲੱਗਦਾ ਕਿ ਪੰਜਾਬੀ ਰਸ ਨਹੀਂ ਆਉਂਦੇ ਪਏ ਜੀ।
ਭਾਈ ਪੰਜਾਬੀ ਤੋਂ ਉਹਨਾਂ ਨੂੰ ਸੰਤਾਲੀ ਤੋਂ ਬਾਅਦ ਨਹੀਂ ਰਾਸ ਆਈ।
ਹੂੰ
ਜੇ ਸੰਤਾਲੀ ਤੋਂ ਬਾਅਦ ਰਾਸ ਹੋਏ ਤੇ ਜਰਾਇਮ ਪੇਸ਼ਾ ਕੌਮ ਕਿਉਂ ਕਹਿੰਦੇ? ਪਰ ਸਾਨੂੰ ਸਭ ਤੋਂ ਮਾੜੀ ਗੱਲ, ਸਾਡੇ ਲਈ ਦੁੱਖ ਦੀ ਗੱਲ ਹੈ ਕਿ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਸਰਕਾਰਾਂ ਵਾ, ਜਿਨ੍ਹਾਂ ਸਿਰਾਂ ਤੇ ਦਸਤਾਰਾਂ ਸਜਾਈਆਂ, ਪੱਗਾਂ ਸਜਾਈਆਂ, ਉਹੀ ਸਾਡੇ ਤੇ ਜ਼ੁਲਮ ਕਰਨ ਡਈਆਂ।
ਹੁਣ ਅਗਲਾ ਸੰਘਰਸ਼ ਕੀ ਹੋਵੇਗਾ ਜੀ ਇਹ ਤੋਂ ਬਾਅਦ?
ਵੇਖੋ ਜੀ, ਅੱਜ ਅਸੀਂ ਡੀਸੀ ਸਾਹਿਬ ਨੂੰ ਪਹਿਲਾਂ ਸੰਘ ਕਰਦੇ ਹਾਂ, ਉੱਥੇ ਮੋਰਚਾ ਲਾਉਂਦੇ ਹਾਂ, ਸ਼ਾਮਾਂ ਤੱਕ ਵੇਖਦੇ ਹਾਂ, ਉਸ ਤੋਂ ਬਾਅਦ ਫਿਰ ਅਗਲਾ ਸੰਘਰਸ਼ ਤੁਹਾਨੂੰ ਟਾਈਮ ਟਾਈਮ ਦੱਸਿਆ ਜਾਊਗਾ।
ਕੀ ਫਤਿਹ। ਮੈਂ ਪ੍ਰੋਫੈਸਰ ਸਤਨਾਮ ਕੌਰ, ਮੁੱਖ ਬੁਲਾਰਾ, ਅਕਾਲੀ ਦਲ ਵਾਰਿਸ ਪੰਜਾਬ, ਐਗਜ਼ੈਕਟਿਵ ਮੈਂਬਰ।
ਕੀ ਕਹਿਣਾ ਚਾਹੋਗੇ?
ਅਸੀਂ ਸਭ ਤੋਂ ਪਹਿਲੀ ਮੰਗ ਸਾਡੀ ਇਹ ਹੈ ਵੀ ਜੇ ਬਾਕੀਆਂ ਨੂੰ ਪੈਰੋਲ ਦਿੱਤੀ ਜਾ ਸਕਦੀ ਹੈ, ਅਠਾਰਾਂ ਲੱਖ ਦੀ ਨੁਮਾਇੰਦਗੀ ਕਰ ਰਹੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਨੂੰ ਕਿਉਂ ਪੈਰੋਲ ਨਹੀਂ? ਬਲਾਤਕਾਰੀਆਂ ਨੂੰ ਦਿੱਤੀ ਜਾ ਰਹੀ ਹੈ। ਇਸੇ ਤਰ੍ਹਾਂ ਜੰਮੂ ਕਸ਼ਮੀਰ ਦੇ ਐਮਪੀ ਨੇ, ਉਹਨਾਂ ਨੂੰ ਬੋਲਣ ਦੀ ਇਜਾਜ਼ਤ ਮਿਲੀ ਹੈ। ਵੀ ਇਹ ਇੱਕ ਤੁਸੀਂ ਬਹੁਤ ਵੱਡਾ ਜ਼ੁਲਮ ਹੈ, ਲੋਕਤੰਤਰ ਦਾ ਘਾਣ ਹੈ ਵੀ ਪੰਜਾਬ ਦੇ ਐਮਪੀ ਨੂੰ, ਜਿਹਨੂੰ ਲੋਕਾਂ ਨੇ ਜੇਲ੍ਹ ਵਿੱਚ ਬੈਠਿਆ ਇੰਨਾ ਪਿਆਰ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਲੈ ਕੇ ਉਹਨਾਂ ਦੀ ਨੁਮਾਇੰਦਗੀ ਕਰ ਰਿਹਾ ਹੈ, ਤੇ ਕਿਉਂ ਇਹ ਲੋਕ, ਇਕੱਲਾ ਅੰਮ੍ਰਿਤਪਾਲ ਨਾਲ ਧੱਕਾ ਨਹੀਂ ਜਾਂ ਸਾਡੇ ਨਾਲ ਧੱਕਾ ਨਹੀਂ, ਇਹ ਅਠਾਰਾਂ ਲੱਖ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜਾ ਕਿ ਇੱਕ ਬਹੁਤ ਘਿਨਾਉਣੀ ਸਾਜ਼ਿਸ਼ ਸਾਨੂੰ ਨਜ਼ਰ ਆਉਂਦੀ। ਜਿਹੜਾ ਸੱਚ ਹੁੰਦਾ ਹੈ, ਸੱਚ ਬਹੁਤ ਉਹਦੀ ਤਾਕਤ ਹੁੰਦੀ ਹੈ। ਔਰ ਉੱਨੀ ਸੌ ਸੰਤਾਲੀ ਤੋਂ ਬਾਅਦ ਲਗਾਤਾਰ ਪੰਜਾਬ ਦੇ ਨਾਲ ਧੱਕਾ ਹੋ ਰਿਹਾ ਹੈ। ਉਸ ਸੱਚ ਦਾ ਡਰ ਹੈ ਔਰ ਸੱਚ ਦਾ ਜਿਹੜਾ ਰਾਹਬਰ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਹੈ। ਉਹਨੇ ਸੱਚ ਬੋਲਣਾ ਹੈ, ਸੱਚ ਦੇ ਵਿੱਚ ਇੰਨਾ ਦਮ ਹੈ। ਉਹ ਕਹਿੰਦੇ ਨੇ ਪੰਜਾਂ ਦਰਿਆਵਾਂ ਨੂੰ ਅੱਗ ਲੱਗ ਜਾਏਗੀ। ਪੰਜਾਂ ਦਰਿਆਵਾਂ ਨੂੰ ਉਦੋਂ ਅੱਗ ਨਹੀਂ ਲੱਗਦੀ ਜਦੋਂ ਪੰਜਾਬ ਦੇ ਵਿੱਚ ਨਸ਼ੇ ਦਾ ਛੇਵਾਂ ਦਰਿਆ ਚਲਾ ਦਿੰਦੇ ਨੇ, ਜਦੋਂ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨ ਦਿੱਤੀ ਜਾਂਦੀ ਹੈ। ਸਭ ਤੋਂ ਵੱਡਾ ਵੇਖੋ ਲੋਕਤੰਤਰ ਦਾ ਘਾਣ। ਐਮਪੀ ਸਾਡੇ, ਉਹਨਾਂ ਤੇ ਤੁਸੀਂ ਬਲੇਮ ਲਾਉਂਦੇ ਹੋ ਵੀ ਉਹ ਬੋਲਦੇ ਨੇ, ਸੱਚ ਬੋਲਦੇ ਨੇ, ਉਹ ਬੜੇ ਬਹਾਦਰ ਨੇ, ਲੋਕਾਂ ਦੀ ਆਵਾਜ਼ ਸਰਕਾਰਾਂ ਨੂੰ ਭਾਉਂਦੀ ਨਹੀਂ ਹੁੰਦੀ। ਤੇ what is the fault of the family? ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੈ ਕਿ ਉਹਨਾਂ ਦੇ ਮਾਤਾ ਜੀ ਨੂੰ ਆਪਣੀ ਬੱਚੀ ਨੂੰ ਮਿਲਣ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਇਹ ਤੇ ਇਹਨੂੰ ਤੁਸੀਂ ਲੋਕਤੰਤਰ ਕਹੋਗੇ? ਉਹਨਾਂ ਦੇ ਪਿਤਾ ਜੀ ਨੂੰ ਆਗਿਆ ਨਹੀਂ ਮਿਲੀ, ਉਹਨਾਂ ਦੀ ਵਾਈਫ ਨੂੰ ਨਹੀਂ ਮਿਲੀ। ਤੁਸੀਂ ਦੱਸੋ।
ਬਾਰ-ਬਾਰ ਬਾਰ-ਬਾਰ ਸਾਡੀਆਂ ਇਮੋਸ਼ਨਸ ਨੂੰ, ਸਾਡੇ ਸੈਂਟੀਮੈਂਟਸ ਨੂੰ, ਸਾਡੀ ਅਣਖ ਨੂੰ ਵੰਗਾਰਨਾ, ਇਹ ਬਹੁਤ ਬੁਰੀ ਗੱਲ। ਕੇਂਦਰ ਸਰਕਾਰ ਹੋਵੇ ਚਾਹੇ ਪੰਜਾਬ ਸਰਕਾਰ ਹੋਵੇ, ਜਿਨ੍ਹਾਂ ਨੇ ਨਸ਼ਿਆਂ ਦੇ ਵਪਾਰ ਕਰਨੇ ਹੈ, ਜਿਨ੍ਹਾਂ ਨੇ ਗਲਤ ਕੰਮ ਕਰਨੇ ਹੈ, ਜਿਨ੍ਹਾਂ ਨੇ ਲੋਕਾਂ ਨੂੰ ਗੁੰਮਰਾਹ ਕਰਨਾ ਹੈ, ਜਿਨ੍ਹਾਂ ਨੇ ਐਜੂਕੇਸ਼ਨ ਲਈ ਕੁਛ ਨਹੀਂ ਕਰਨਾ, ਜਿਨ੍ਹਾਂ ਨੇ ਹੈਲਥ ਦੇ ਮਾਮਲੇ 'ਚ ਕੁਛ ਨਹੀਂ ਕਰਨਾ ਔਰ ਪੰਜਾਬ ਨੂੰ ਡੇ ਬਾਈ ਡੇ ਉਹਨਾਂ ਨੇ ਨੀਵਾਂ ਕਰਨਾ ਹੈ, ਉਸ ਦੀ ਤਾਕਤ ਘੱਟ ਕਰਨੀ ਹੈ। ਪੰਜਾਬ ਜਿਹੜਾ ਹੈ ਰੀੜ੍ਹ ਦੀ ਹੱਡੀ ਹੈ ਹਿੰਦੁਸਤਾਨ ਦੀ, ਉਸ ਨੂੰ ਮਜ਼ਬੂਤ ਕਰਨ ਦੇ ਨਾਲ ਸਾਡਾ ਦੇਸ਼ ਮਜ਼ਬੂਤ ਹੋਏਗਾ।
ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਤਿੱਖਾ ਹੋਵੇਗਾ ਜੀ?
ਹਾਂਜੀ, ਆਉਣ ਵਾਲੇ ਸੰਘਰਸ਼ ਦੇ ਵਿੱਚ ਸਾਨੂੰ ਇਹ ਮਜਬੂਰ ਕਰਨਗੇ, ਮਜਬੂਰੀ ਵਿੱਚ ਅਸੀਂ ਅਸੀਂ ਲੋਕਤੰਤਰ ਦੀ ਪਾਲਣਾ ਕਰ ਰਹੇ ਹਾਂ, ਕਾਨੂੰਨਾਂ ਦੀ ਪਾਲਣਾ ਕਰ ਰਹੇ ਹਾਂ ਤੇ ਬਾਰ-ਬਾਰ ਅਸੀਂ ਅਪੀਲ ਕਰਨੇ ਆ ਪ੍ਰਾਈਮ ਮਿਨਿਸਟਰ, ਜਿਹੜੇ ਪੰਜਾਬ ਨੇ ਪੰਜਾਬੀਅਤ ਪੰਜਾਬੀ ਲਈ ਲੜ ਰਹੇ ਨੇ, ਉਹਨਾਂ ਬਾਰੇ ਕੁਝ ਸੋਚੋ, ਸਾਨੂੰ ਬੇਗਾਨੇ ਨਾ ਬਣਾਓ। ਜੇ ਇਹਨਾਂ ਦੇ ਧੱਕੇ ਚੱਲਦੇ ਰਹੇ ਤਾਂ ਜਿਹੜਾ ਹੈ ਸੰਘਰਸ਼ ਤਿੱਖਾ ਹੋਏਗਾ।
ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, R P D twenty four channel ਲਈ ਅੰਮ੍ਰਿਤਸਰ।
ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।